ਸਿੱਧੀ ਇਹ ਵੀ ਥਾਣੇਦਾਰ ਹੋ ਗਿਆ ਤੀਵੀਆਂ ਦਾ ਭਰਤੀ ਹੈ, ਸ਼ਰਮ ਲੱਥੀ ਵਾਲਾ।
ਹਾਂ।
ਮੇਰੇ ਤਾਂ ਐਂ ਨਹੀਂ ਕਰਦਾ ਵੀ ਲੈ ਕੇ ਡਾਂਗ ਦੋਹਾਂ ਦੀਆਂ ਲੱਤਾਂ ਤੋੜਦਾ
ਹਾਏ ਹਾਏ, ਫੋਨ ਕਰ ਉਹਨੂੰ, ਕਿੱਥੇ ਹੈਗਾ?
ਹੈ। ਨਾਲੇ ਅਜੇ ਚੜਾਤਾ ਚੰਦ, ਚੜਾਤਾ ਚੰਦ ਚੌਰਿਆ, ਮਾੜੀ ਮੋਟੀ ਸ਼ਰਮ ਕਰ ਲੈਂਦਾ ਸਾਡੀ ਤਾਂ ਹੈ।
ਹਾਂ।
ਕਿਹੜੀ ਆਣੀ ਤੂੰ, ਕਿੱਥੋਂ ਆਈ ਆ ਕਿ
ਜਲੂਸ ਕਢਾਈ ਹੈ ਨਾ ਮੇਰਾ ਇੱਥੇ। ਮੇਰੇ ਮੰਮੀ ਡੈਡੀ ਤਾਂ ਤੈਨੂੰ।
ਚੱਲ।
ਨਾਲੇ ਮੇਰੀ ਗੱਲ ਸੁਣ ਲੈ, ਏਸੀ ਲਵਾ ਦੀ ਹੁਣ, ਨਹੀਂ ਮੈਂ ਨਹੀਂ ਰਹਿਣਾ ਹੈਗਾ।
ਹਾਂਜੀ।
ਤੈਨੂੰ ਪਤਾ ਹੀ ਹੈ ਮੇਰੇ ਪੇਕਿਆਂ ਦੇ ਘਰੇ ਤਾਂ ਏਸੀ ਲੱਗਿਆ ਹੀ ਹੋਇਆ ਸੀਗਾ।
ਤੂੰ ਘਰੇ ਤਾਂ ਚੱਲ, ਸਾਰਾ ਕੁਝ ਕਰ ਲਾਂਗੇ, ਏਸੀ ਸਾਰਾ ਕੁਝ ਕਰ ਲਾਂਗੇ, ਠੀਕ ਹੈ?
ਆਹੋ ਮੈਨੂੰ ਪਤਾ, ਕੱਲੀਆਂ ਗੱਲਾਂ ਤੇਰੇ ਕੋਲੇ। ਘਰੇ ਤਾਂ ਤੂੰ ਆਪਦੀ ਮਾਂ ਤੋਂ ਬਹੁਤ ਡਰਦਾਗਾ, ਚਮਚਾ ਵੀ ਨਹੀਂ ਉਹਦੇ ਬਿਨਾਂ ਪੁੱਛੇ ਲੈ ਕੇ ਆਉਂਦਾਗਾ।
ਜੇ ਡਰਦਾ ਹੁੰਦਾ ਫਿਰ ਐਡਾ ਕਦਮ ਨਹੀਂ ਸੀ ਚੱਕਦਾ।
ਚੱਲ ਦੇਖਦੀ ਆ ਜਾ ਕੇ ਮੈਂ ਤਾਂ ਕਿੰਨਾ ਕੁ ਉਹ ਕਰਦਾ ਤੂੰ।
ਆ ਜਾ। ਹਾਂਜੀ।
ਆਪਾਂ ਵਿਆਹ ਤਾਂ ਕਰਾ ਲਿਆ ਭੱਜ ਕੇ, ਪਰ ਮੈਨੂੰ ਨਹੀਂ ਲੱਗਦਾ ਤੇਰੇ ਘਰ ਦੇ ਮੈਨੂੰ ਐਕਸੈਪਟ ਕਰਨਗੇ ਜਾਂ ਨਹੀਂ।
ਉਹ ਕਰਨਗੇ, ਕਰਨਗੇ, ਕਿਉਂ ਨਾ, ਜਦੋਂ ਲਾ- ਜਾ ਕੇ ਬਹਿ ਗਏ।
ਤੇਰੀ ਮਾਂ ਦੇ ਸੁਭਾਅ ਦਾ ਤਾਂ ਮੈਨੂੰ ਪਤਾ, ਪਹਿਲਾਂ ਜਦੋਂ ਫੋਨ ਤੇ ਮੇਰੇ ਨਾਲ ਕਈ ਵਾਰੀ ਚੱਕ ਲੈਂਦੀ ਸੀ ਨਾ ਤੇਰਾ ਫੋਨ, ਬਾਹਲਾ ਰੁੱਖਾ ਬੋਲਦੀ ਹੁੰਦੀ ਸੀਗੀ, ਬਾਹਲੀ ਭੈੜੀ ਆ ਸੁਭਾਅ ਦੀ, ਮੈਨੂੰ ਤਾਂ ਡਰ ਵੀ ਲੱਗੀ ਜਾਂਦਾ।
ਕੋਈ ਨਾ, ਕੁਛ ਨਹੀਂ ਕਹਿੰਦੀ,
ਪਰ ਹੁਣ ਮੈਂ ਇਹ ਵੀ ਸੋਚਦੀ ਹਾਂ, ਮੈਂ ਤਾਂ ਨਾ ਘਰ ਦੀ ਰਹੀ ਹਾਂ ਨਾ ਘਾਟ ਦੀ ਰਹੀ ਹਾਂ। ਹਾਂ ਦੇਖ ਅਮਨ, ਮੇਰੀ ਗੱਲ ਸੁਣ, ਮੈਂ ਆਪਦੇ ਮਾਂ ਪਿਓ ਕੋਲੇ ਤਾਂ ਵਾਪਸ ਜਾ ਨਹੀਂ ਸਕਦੀ, ਕਿਉਂਕਿ ਜਿਹੜਾ ਕਦਮ ਚੱਕ ਲਿਆ ਮੈਂ ਹਨਾ, ਹੁਣ ਤਾਂ ਮੈਂ ਉਹਨਾਂ ਨੂੰ ਮੂੰਹ ਦਿਖਾਉਣ ਜੋਗੀ ਰਹੀ ਨਹੀਂ ਹੈਗੀ।
ਕਿਤੇ ਨਹੀਂ ਕੁਛ ਹੁੰਦਾ।
ਇੱਕ ਤੂੰ ਹੀ ਆ ਮੇਰਾ ਸਹਾਰਾ ਹੁਣ।
ਕੋਈ ਨਾ, ਕੋਈ ਨਾ, ਕਰੂਗੀ ਐਕਸੈਪਟ, ਐਂ ਕਿਉਂ ਨਹੀਂ ਕਰਦੀ?
ਚੱਲ ਦੇਖੀ ਜਾਊ।
ਕੱਲਾ ਕਹਿ ਰਿਹਾ ਹੈਗਾ।
ਇੱਕ ਗੱਲ ਮੇਰੀ ਹੋਰ ਸੁਣ ਲਾ ਅਮਨ, ਮੈਂ ਤੇਰੇ ਨਾਲ ਪਹਿਲਾਂ ਗੱਲ ਕੀਤੀ ਸੀ ਵੀ ਮੈਂ ਤੇਰੇ ਘਰੇ ਜਾ ਕੇ ਕੋਈ ਕੰਮ ਨਹੀਂ ਕਰਨਾ ਹੈਗਾ ਗਾ। ਬਸ ਇਕੱਲੀ ਤੇਰੀ ਰੋਟੀ ਬਣਾ ਸਕਦੀ ਆ ਮੈਂ ਤੇ ਆਪਦੇ ਕੱਪੜੇ ਲੀੜੇ ਧੋ ਸਕਦੀ ਆ। ਕੱਲ ਨੂੰ ਤੇਰੀ ਮਾਂ ਕਵੇ ਵੀ ਆ ਧੋ ਕੱਪੜਿਆਂ ਦਾ ਢੇਰ ਲਾ ਕੇ ਰੱਖ ਦੇ ਉੱਥੇ, ਮੈਂ ਕੋਈ ਕੰਮ ਨਹੀਂ ਕਰਨਾ, ਆਪਦੀ ਨੌਕਰਾਣੀ ਲਾ ਲਿਓ ਘਰੇ।
ਤੂੰ ਕੁਛ ਨਹੀਂ ਕਰਨਾ, ਬਸ ਬਸ ਆਪਣੀ ਰੋਟੀ ਲਾ ਲਿਆ ਕਰੀ, ਆਪੇ ਕਰਨਗੇ ਘਰ ਦੇ।
ਤੇਰੀ ਮਾਂ ਤਾਂ ਨਾ ਸੱਤਾ ਚੁੱਲ੍ਹਿਆਂ ਦੀ ਚੰਡੇਲ ਆ।
ਕੋਈ ਨਾ, ਕੋਈ ਨਾ, ਕੁਛ ਨਹੀਂ ਕਹਿੰਦੀ ਮੇਰੀ ਮਾਂ। ਰੀਤੋ, ਇੱਕ ਗੱਲ ਕਹਾਂ?
ਹਾਂ ਹਾਂ।
ਮੈਨੂੰ ਡਰ ਜਿਹਾ ਲੱਗੀ ਜਾਂਦਾ।
ਉਦੋਂ ਤਾਂ ਹੁੱਬ ਕੇ ਲੈ ਆਇਆ ਸੀਗਾ ਮੈਨੂੰ ਮੂੰਹ ਚੱਕ ਕੇ। ਮੇਰੀ ਮਾਂ ਤਾਂ ਕੁਛ ਨਹੀਂ ਕਹਿੰਦੀ, ਕੱਲਾ ਕਹਿ ਰਿਹਾ ਤਾਂ ਹੈਗਾ, ਉਹ ਤਾਂ ਤੇਰੇ ਉੱਤੋਂ ਦੀ ਪਾਣੀ ਵਾਰ ਕੇ ਪੀਊ ਨਾ। ਹੁਣ ਐਡੀ ਛੇਤੀ ਕਿਹੜੀ ਮਾਂ ਦਾ ਦੁੱਧ ਚੁੰਘਿਆ ਤੂੰ, ਜਿਹੜਾ ਹੁਣ ਤੇਰੇ ਐਡੀ ਛੇਤੀ ਪਿੱਛੂ ਵੀ ਪੈਣ ਲੱਗ ਗਏ?
ਚੱਲ ਆ ਜਾ, ਕੇਰਾਂ ਤਾਂ ਜਾਣਾ ਹੀ ਪੈਣਾ।
ਜਾਣਾ ਹੀ ਪੈਣਾ ਗਾ।
ਆ ਜਾ, ਦੇਖੀ ਜਾ।
ਹੁਣ ਡਰਦਾ ਆਪਦੀ ਮਾਂ ਤੋਂ। ਉਦੋਂ ਨਹੀਂ ਦੇਖਿਆ ਹੈਗਾ ਗਾ, ਜਦੋਂ ਮੇਰੇ ਨਾਲ ਪਿਆਰ ਦੇ ਵਾਅਦੇ ਕਰਦਾ ਸੀ, ਵਿਆਹ ਕਰਾਉਣ ਦੇ ਵਾਅਦੇ ਕਰਦਾ ਸੀਗਾ, ਉਦੋਂ ਨਹੀਂ ਦੀਂਦਾ ਸੀਗਾ।
ਚੱਲ ਹੁਣ ਆ ਤਾਂ ਗਿਆ ਹੁਣ।
ਹਾਂ ਤਾਂ ਹਜੇ ਤੇਰੀ ਮਾਂ ਪਤਾ ਨਹੀਂ ਕਿਹੜੇ ਫੁੱਲ ਪਾਊਗੀ।
ਕੋਈ ਨੀ।
ਕੌਣ ਆ? ਗੇਟ ਤਾਂ ਨਹੀਂ ਤੋੜਨਾ?
ਖੋਲੀ ਮਾਤਾ ਗੇਟ।
ਦੇਖਦੇ ਕੀ ਬੋਲਦੀ।
ਮਰਨੇ ਕਿੰਨੇ ਦਿਨਾਂ ਦਾ ਨਿਕਲਿਆ ਉਧਲੇ, ਅੱਜ ਆ ਵੜਿਆ ਘਰੇ, ਆ ਗਿਆ ਚੇਤਾ ਮਾਂ ਦਾ।
ਪਾਣੀ ਵਾਰ ਮਾਤਾ।
ਨੀ ਕਿਹੜਾ
ਵਿਆਹ ਕਰਾ ਲਿਆ ਮਾਤਾ।
ਮਰਨਾ ਵਿਆਹ ਦਾ, ਸ਼ਰਮ ਲੱਥੀ ਵਾਲੇ ਸਾਡੇ ਬਾਰੇ ਤਾਂ ਦੇਖ ਲੈਂਦਾ। ਮਟਿਆਰ ਧੀ ਆ ਭੈਣਾ ਤੇਰੀ ਹੈ, ਉਹ ਕੱਲ ਨੂੰ ਨਿਕਲ ਗਈ ਕਿਸੇ ਨਾਲ ਫੇਰ।
ਨਾ ਫੇਰ ਕੀ ਹੋ ਗਿਆ? ਸਾਰੇ ਆਪਦੀ ਮਨ ਮਰਜ਼ੀ ਨਾਲ ਵਿਆਹ ਕਰਾਉਂਦੇ ਹੀ ਆ, ਨਾਲੇ ਜੇ ਇਹਨੇ ਕਰਾ ਲਿਆ ਫਿਰ ਐਡੇ ਕਿਹੜਾ ਬ- ਉਹ ਹੋ ਗਿਆਗਾ।
ਲੈ ਇਹ ਤਾਂ ਹੁਣੀ ਐਡੀ ਜੀਭ ਚੱਲਦੀ ਕੈਂਚੀ ਵਾਂਗ ਲੂਤਰ ਲੂਤਰ ਬਾਸੀ ਖੜੀ ਐ ਤੇਰੇ ਤਾਂ ਇਹ, ਨਾਲੇ ਮੈਨੂੰ ਮੰਨ ਪਕਾ ਕੇ ਦਈ ਖੜੂਗੀ।
ਆ ਕਿਉਂ? ਮੈਂ ਆਖਿਆ ਸੀ ਨਾ ਵੀ ਤੇਰੀ ਮਾਂ ਦਾ ਤੈਨੂੰ ਪੁੱਠੀਆਂ ਪਾੜਤਾ ਪੜਾਊਗੀ, ਤੂੰ ਨਾ ਘਰੇ ਲੈ ਕੇ ਜਾ, ਇਦੋਂ ਤਾਂ ਆਪਾਂ ਕਿਰਾਏ ਤੇ ਘਰ ਲੈ ਕੇ ਰਹਿ ਪੈਨੇ ਹੈਗੇ।
ਬਸੂਗੀ ਹੁਣ।
ਵੀ ਇਹ ਤਾਂ ਫੋਨ ਤੇ ਨਹੀਂ ਮੈਨੂੰ ਮੂੰਹ ਬੋਲਦੀ ਸੀ,
ਐਵੇਂ ਹੀ ਕਿਰਾਏ ਤੇ ਲੈ ਲੂੰਗੀ।
ਲੈ ਇਹ ਤਾਂ ਹੁਣੀ ਤੈਨੂੰ ਆਪਦੀਆਂ ਪਾੜਤਾਂ ਪੜਾਉਣ ਲੱਗ ਗਈ।
ਹੁਣ ਕੀ ਇਹਨੇ ਬੋਲਣਾ?
ਵੇ ਮਰ ਜੇ, ਤੈਨੂੰ ਆਏ ਨਾ ਸ਼ਰਮ ਆਈ। ਵੀਹ ਪੱਚੀ ਸਾਲ ਦੀ ਮਾਂ ਪਿਓ ਨੇ ਜਿਹੜੇ ਨੇ ਕਾ- ਕੀਤੀ ਐਡੀ ਪਾਲ ਪਲੋਸ ਕੇ, ਮਾਂ ਪਿਓ ਦੀ ਨਹੀਂ ਬਣੀ, ਤੇਰੀ ਕਿੱਥੇ ਬਣ ਜੂ?
ਆਈ ਤਾਂ ਹੈਗੀ ਹੁਣ ਫਿਰ ਮੇਰੇ ਨਾਲ ਸਾਰਾ ਕੁਝ ਛੱਡ ਛਡਾ ਕੇ।
ਹਾਂ, ਕੱਲ ਨੂੰ ਕੋਈ ਹੋਰ ਮਿਲ ਜੂ, ਤੈਨੂੰ ਛੱਡ ਜੂ।
ਇਹਦੇ ਪਿੱਛੇ ਮੈਂ ਆਪਦੇ ਆਏਂ ਕਿਵੇਂ ਛੱਡ ਜੂਗੀ? ਇਹਦੇ ਪਿੱਛੇ ਮੈਂ ਆਪਦਾ ਘਰ ਬਾਰ ਸਾਰਾ ਕੁਝ ਛੱਡ ਕੇ ਆਈ ਆ, ਭੈਣ ਭਾਈ। ਨਾਲੇ ਹੁਣ ਨਹੀਂ ਇਹਨੂੰ ਮੈਂ ਛੱਡ ਕੇ ਜਾਂਦੀ, ਹੁਣ ਤਾਂ ਸਾਡੀ ਲਵ ਮੈਰਿਜ ਵਾਲੇ ਪੱਕੇ ਕਾਗਜ਼ ਹੋਏ ਹੋਏ ਹੈਗੇ।
ਨੀ ਲਾ ਮੈਰਿਜ ਦੀ ਲੱਗਦੀ ਤਾਂ ਹੀ ਇਹ ਚ ਕਾਲੇ ਭੂੰਡ ਚ ਕੀ ਦੇਖ ਲਿਆ, ਕੀ ਦੇਖ ਲਿਆ ਚ ਕਾਲੇ ਭੂੰਡ ਚ?
ਰੰਗ ਨਹੀਂ ਦੇਖੀਦਾ ਹੁੰਦਾ, ਬੰਦਾ ਦੇਖੀਦਾ ਹੁੰਦਾ। ਬੰਦੇ ਦਾ ਦਿਲ ਚੰਗਾ ਹੋਣਾ ਚਾਹੀਦਾ, ਕੰਮਕਾਰ ਚੰਗਾ ਹੋਣਾ ਚਾਹੀਦਾ ਗਾ। ਰੰਗ ਤਾਂ ਦੋ ਹੀ ਬਣੇ ਨੇ, ਨਾਲੇ ਆਹ ਗੋਰੇ ਚਿੱਟੇ ਆ ਜਿਹੜੇ ਬਥੇਰਾ ਕੁਛ ਕਰਦੇ ਫਿਰਦੇ ਨੇ।
ਹਾਂ, ਕੰਮ ਦੇਖ ਲੈ, ਕੰਮ ਨੂੰ ਤੇ ਮੈਂ ਕਿਹਾ ਟਰੱਕ ਚੱਲਦੇ ਨੇ ਹਨਾ।
ਕੋਈ ਨਾ
ਰੋਟੀ ਤਾਂ ਇਹ ਸਾਡੇ ਖਾਂਦਾ ਮੰਗ ਕੇ ਮਾਂ ਪਿਓ ਦੇ ਹੱਥੋਂ ਹੈ, ਕੋਈ ਖੁੱਡ ਜ਼ਮੀਨ ਦਾ ਨਾਂ ਨਹੀਂ ਇਹਦੇ ਕਿਰਾਇਆ ਹਾਲੇ ਤਾਈਂ।
ਕੋਈ ਨਾ, ਮੈਨੂੰ ਤਾਂ ਰੋਟੀਆਂ ਖਵਾਈ ਦਊਗਾ। ਜਦੋਂ ਮੇਰੇ ਨਾਲ ਵਿਆਹ ਦੇ ਵਾਅਦੇ ਕੀਤੇ ਆ ਨਾ, ਇੰਨਾ ਟਾਈਮ ਮੇਰੇ ਨਾਲ ਰਿਹਾ ਗਾ, ਮੈਨੂੰ ਤਾਂ ਕਿਤੋਂ ਨਾ ਕਿਤੋਂ ਲਿਆ ਕੇ ਖਵਾਊਗਾ ਹੀ।
ਜਾਂ ਲੈ ਜਾ ਇਹਨੂੰ ਜਿੱਥੋਂ ਲਿਆਇਆਂਗਾ, ਮੈਂ ਨਹੀਂ ਵੜਨ ਦਿੰਦੀ ਅੰਦਰ।
ਕਿੱਥੇ ਲੈ ਜਾ ਮੈਂ?
ਲੈ
ਮੈਂ ਕਿੱਥੇ ਲੈ ਜਾ?
ਹਾਂ, ਜਾਂ ਮੈਂ ਮਰ ਜੂ ਕੁਛ ਖਾ ਕੇ ਜਾਂ ਸੋਨੂੰ ਮਾਰੂੰਗੀ।
ਬਰਾਲਾ ਪਾੜੀ ਆਪਦੀ ਮਾਂ ਤੋਂ।
ਮੈਂ ਨਹੀਂ ਲੈ ਕੇ ਜਾਂਦਾ, ਕਿਉਂ ਮੇਰਾ ਵੀ ਹਿੱਸਾ ਹੈਗਾ। ਮੈਂ ਤਾਂ ਇੱਥੇ ਹੀ ਰਹੂੰ।
ਮਰ ਜੇ ਤੁਸੀਂ ਤਾਂ ਹੈਗੇ ਜਿਹੇ ਜਿਹੇ ਹੈਗੇ, ਅਖੇ ਪੁੱਤ ਕਪੁੱਤ ਬਣ ਜਾਂਦੇ ਨੇ, ਮਾਪੇ ਕਮਾਪੇ ਨਹੀਂ ਬਣਦੇ। ਆ ਜਾਓ, ਮਰ ਜਾਓ ਅੰਦਰ। ਕਿੱਥੇ ਤਾਂ ਮੈਂ ਚਾਵਾਂ ਲਾਟ ਨਾਲ ਪਾਣੀ ਵਾਰ ਕੇ ਪੀਣਾ ਸੀਗਾ।
ਆ ਦੇਖ ਲੈ ਤੇਰੀ ਮਾਂ, ਤੂੰ ਤਾਂ ਕਹਿੰਦਾ ਸੀ ਮੇਰੀ ਮਾਂ ਤਾਂ ਕੱਲਾ ਕਹਿ ਰਿਹਾ ਮੈਨੂੰ ਫੁੱਲ ਪਾਊਗੀ, ਜਾ ਕੇ ਪਾਣੀ ਵਾਰ ਕੇ ਆ ਪੀ ਲਿਆ ਤੇਰੀ ਮਾਂ ਨੇ ਪਾਣੀ।
ਹੈਂ ਨੀ ਫੁੱਲਾਂ ਦੀ ਇਹ ਲੱਗਦੀ ਏ, ਫੁੱਲਾਂ ਦੀ ਇਹ ਲੱਗਦੀ ਏ। ਜੇ ਤੇਰੇ ਪੇਕੇ ਆ ਗਏ ਇੱਥੇ ਗੱਡੀ ਭਰ ਕੇ, ਇਹ ਬੇ ਦੀਆਂ ਤਾਂ ਲੱਤਾਂ ਤੋੜਦੀਆਂ ਨੇ, ਮੇਰੇ ਵੀ ਗੁੱਤ ਨਹੀਂ ਘੜੀਸਣਗੇ, ਗਮਾਂਢ 'ਚ ਜਲੂਸ ਕੱਢਣਗੇ ਸਾਡਾ। ਤੂੰ ਤਾਂ ਜਿਹੜਾ ਕਰਨਾ ਸੀ ਕਰਤਾ।
ਆ ਕੋਈ ਨਹੀਂ ਆਉਂਦਾ, ਥਾਣੇ ਗੱਲ ਹੋਈ ਵੀ ਆ ਸਾਡੀ।
ਥਾਣੇ ਗੱਲ ਨਾਲੇ ਹੋਰ। ਅੱਜ ਕੱਲ ਦੀਆਂ ਨੂੰ ਪਤਾ ਨਹੀਂ ਕੀ ਹੋਇਆ ਪਿਆਗਾ। ਧੰਨ ਜਿਗਰਾ ਸੀ ਸਾਡਾ, ਸੀ ਪੰਜਾਹ ਪੰਜਾਹ ਸਾਲ ਦੀਆਂ ਮਾਂ ਪਿਓ ਦੇ ਘਰੇ ਬੈਠੀਆਂ ਰਹਿੰਦੀਆਂ, ਕਦੇ ਮ- ਗਿੱਲੇ ਗੋਹੇ ਤੇ ਪੈਰ ਨਾ ਧਰਿਆ।
ਲੈ ਨੀ ਬਹੂ, ਨੀ ਕਿਹਦੇ ਨਾਲ ਬੋਲੀ ਹੋਈ ਆ?
ਮੈਂ ਤੁਹਾਨੂੰ ਕਿਹਾ ਸੀ,
ਇੱਕ ਆ ਬਹੂ ਪਤਾ ਨਹੀਂ ਕਿਹਦੇ ਨਾਲ ਬੋਲੀ ਜਾਂਦੀ ਆ।
ਮੈਂ ਤੁਹਾਨੂੰ ਆਖਿਆ ਸੀ
ਕੁੜੇ ਬਹੂ, ਕਿਹਦੇ ਨਾਲ ਬੋਲੀ ਜਾਂਦੀ ਆ? ਲੈ।
ਕੌਣ ਆ? ਨੀ ਬਾਬੂ, ਲੈ ਸੁਣਦੀ ਆ ਕਿਤੇ?
ਆਉਣੀ ਆ ਬੇਬੇ, ਆਉਣੀ ਆ। ਕਿਉਂ ਤੂੰ ਵੀ ਲਹੂ ਪੀ ਪੀਤਾ ਮੇਰਾ। ਹਾਂ, ਕੀ ਆ?
ਆ ਆਪਣਾ ਕੌਣ ਲੰਘਿਆ ਅੰਦਰ?
ਆ ਤੇਰੇ ਪੋਤੇ ਨੇ ਚੜਾਤਾ ਚੰਦ, ਕੁੜੀ ਕੱਢ ਲਿਆ ਕਿਸੇ ਦੀ।
ਨੀ ਮੈਂ ਮਰ ਜਾ, ਆ ਰਹਿੰਦੀ ਸੀ ਮੂੰਹ ਕਾਲਸ ਦਵਾਉਣ ਵਾਲੀ।
ਹਾਂ, ਤਾਂ ਹੀ ਤਾਂ ਹੀ ਤਾਂ ਕਹਿਣੀ ਆ ਵੀ ਸਾਰੇ ਟੱਬਰ ਦੀਆਂ ਲੱਤਾਂ ਤੜਵਾਊ ਇਹ ਕੰਜਰ ਹੈ।
ਨੀ ਧੀਏ, ਮੈਂ ਤਾਂ ਤੈਨੂੰ ਉਦੋਂ ਕਿਹਾ ਸੀ ਵੀ ਕੀ ਹੋਇਆ ਇਹਨੂੰ ਬਾਹਰ ਪੜਨ ਲਾਉਣ ਨੂੰ, ਬਾਰਾਂ ਪੜ੍ਹ ਲਿਆ ਸੀ, ਆਪਦਾ ਖੇਤੀ ਚ ਲਾਉਂਦੇ ਇਹਨੂੰ। ਉਦੋਂ ਕੀ ਤੁਸੀਂ ਮੰਨਦੇ ਹੋ ਦੋਏ ਜੀ, ਪੈਰ ਤੇ ਪਾਣੀ ਨਹੀਂ ਪੈਣ ਦਿੱਤਾ।
ਤੇਰੇ ਹੀ ਸਿਆਪੇ ਪਾਏ ਹੋਏ ਨੇ। ਤੂੰ ਹੀ ਕਹਿੰਦੀ ਸੀਗੀ ਆ ਕਿ ਸਾਨੂੰ ਤਾਂ ਕਿਸੇ ਕੰਜਰ ਨੇ ਪੜਾਇਆ ਨਹੀਂ, ਇਹਨੂੰ ਪੜਾ ਦੋ ਇਹਨੂੰ ਜਿੰਨੀਆਂ ਕਹਿੰਦਾਗਾ।
ਨੀ ਪੁੱਤ, ਮੈਂ ਤਾਂ ਐਂ ਕਹਿੰਦੀ ਸੀ ਵੀ ਆ ਲੋਕਾਂ ਦੇ ਜਵਾਕ ਦੇਖ ਲੈ, ਕੋਈ ਕਿਹੜਾ ਅਫਸਰ ਲੱਗ ਗਿਆ, ਕੋਈ ਕਿਹੜਾ। ਆ ਜੀਤੇ ਕਾ ਨਹੀਂ ਉਹ ਹੈਗਾ ਅਮਨ, ਦੇਖ ਲੈ ਸਿੱਧਾ ਥਾਣੇਦਾਰ ਭਰਤੀ ਹੋਇਆਗਾ।
ਹਾਂ, ਇਹਦੇ ਪੇ
ਆਪਾਂ ਨੀ ਰੱਖਣੀ ਘਰੇ, ਇਹਨੂੰ ਕੱਢੋ ਘਰੋਂ।
ਹੋਰ ਹੁਣ ਇਹਦੇ peke ਖਬਰ ਅਗਲੇ ਕੀ ਕੀ ਕਰਨ ਕੀ ਨਾ, ਨਾਲ ਇੱਥੇ ਆਂਢ ਗੁਆਂਢ ਦੇ ਜਲੂਸ ਕੱਢਣਗੇ ਆ ਕੇ।
ਹਾਂ, ਕਿੱਥੇ ਆਪਣਾ ਪੁੱਤ ਖਾਨਦਾਨ, ਤੂੰ ਐ ਸੋਚ, ਆਪਾਂ ਤਾਂ ਕਿਸੇ ਸਾਲੇ ਤੋਂ ਕਿਤੇ ਓਏ ਨਹੀਂ ਕਹਾਈ ਹੈ।
ਹੈਂ, ਓਏ ਨਹੀਂ ਕਹਾਈ।
ਮੇਰਾ ਤਾਂ ਨਾਂ ਜੈਖਾਨ ਦਾ ਸਾਰੇ ਪਿੰਡ 'ਚ ਚੱਲਦਾ ਸੀ, ਚਰਨੋਂ ਬੇਬੇ ਚਰਨੋਂ ਬੇਬੇ ਹੁੰਦੀ ਸੀ।
ਵਾਹ, ਚੱਲ ਆਪੇ ਫਸੀ ਮੇੜੂ ਵਾਸਤੇ ਕਹਿ ਦਾਂਗੇ ਭਾਈ ਸਾਨੂੰ ਸਾਡੇ ਤੋਂ ਪੁੱਛ ਕੇ ਇਹਨੇ ਕਰਾਇਆ ਨਹੀਂ।
ਹਾਂ, ਜਮਾ ਵੱਟੀ ਮੇਸ ਕਰਤੀ।
ਦੋਹਾਂ ਨੂੰ ਵੱਢ ਦੋ, ਟੋਟੇ ਟੋਟੇ ਕਰ ਦੋ, ਵਿੱਚ ਹੀ ਆਪਦੀ ਧੀ ਦੇ ਤੇ ਵਿੱਚ ਹੀ ਸਾਡੇ ਮੁੰਡੇ ਦੇ। ਹਾਂ,
ਇਹਨੂੰ ਮੇਰੇ ਕੋਲੇ ਭੇਜ ਕੇ ਰਾਂ ਕਰਾਂ ਇਹਦੇ ਨਾਲ ਮੈਂ ਗੱਲ। ਜਾ ਭਾਜਾ ਬੁਲਾ ਕੇ ਲਿਆ।
ਬਸ ਕੀਤੀ ਹੋਈ ਆ ਗੱਲ ਹੁਣ।
ਹਾਂ, ਸ਼ਰਮ ਨਹੀਂ ਆਈ।
ਆਉਂਦੀ ਹੋਈ ਲਾਗੀ ਕਰਨਾ, ਆਉਂਦੀ ਹੋਈ ਕਰੇ ਤੇਰੀ ਮਾਂ ਆਏ ਤੇਰੀ ਮਾਂ। ਉਹ ਤਾਂ ਹੋਣੀ ਐਡੀ ਜੀਭ ਆ ਗਈ, ਦਹੀਂ ਖੜੀ ਆ ਪੂੜੇ ਪਕਾ ਕੇ ਇਹਨੂੰ
ਵਾਹ ਵਾਹ, ਅੱਜ ਕੱਲ ਕੁੜੀਆਂ ਦਾ ਸਰਿਆ ਪਿਆ ਗਾ।
ਸਰਿਆ ਪਿਆ।
ਹਾਂ, ਹੱਦ ਹੋ ਗਈ।
ਫੇਰ ਕਹਿੰਦੇ ਨੇ ਕਿ ਧੀਆਂ ਨੂੰ ਕੁੱਖਾਂ 'ਚ ਕਤਲ ਕਰਾਉਂਦੇ ਨੇ, ਹੈ ਵੀ ਹੋਰ ਨਹੀਂ ਤਾਂ ਮਾਂ ਪਿਓ ਕੀ ਕਰਨ। ਇਹੋ ਜੀ ਨਿਕਲੀ ਉਤਲੀ ਜਿਹੜੀ ਆਉਂਦੀ ਹੈਗੀ, ਸੌ ਧੀਆਂ ਨੂੰ ਹੋਰ ਉਹ ਕਰਦੀ ਹੈਗੀ।
ਨੀ ਧੀਏ, ਐਵੇਂ ਤਾਂ ਨਹੀਂ ਸਿਆਣੇ ਕਹਿੰਦੇ, ਕਹਿੰਦੇ ਧੀ ਕਿਹੜਾ ਰਾਤ ਨੂੰ ਉੱਠ ਕੇ ਖਾਂਦੀ ਆ ਹੈ।
ਹਾਂ,
ਇਹੀ ਗੱਲਾਂ ਦੇ ਦੁੱਖ ਹੁੰਦੇ ਨੇ ਧੀਆਂ ਦੇ, ਜਿਹੜੀ ਮੂੰਹ ਕਾਲਸ ਦਵਾ ਜਾਂਦੀਆਂ ਨੇ ਜਾਂਦੀ ਵਾਰ।
ਵਾਹ
ਮਾਂ ਪਿਓ ਦਾ ਪਿਆਰ ਤਾਂ ਭੁੱਲ ਜਾਂਦੀਆਂ ਵੀਹ ਪੱਚੀ ਸਾਲਾਂ ਦਾ, ਆਹ ਦੇਖ ਲੈਂਦੀਆਂ ਨਹੀਂ ਆ ਦੋ ਮਹੀਨਿਆਂ ਦਾ ਪਿਆਰ।
ਵਾਹ, ਪਤਾ ਨਹੀਂ ਕੰਜਰਾਂ ਦੀਆਂ ਇਹ ਵੀ ਮੁੰਡਿਆਂ ਦੇ ਸਿਰ 'ਚ ਕੀ ਪਾਉਂਦੀਆਂ ਨੇ, ਖੇ ਸਵਾਹ ਕੀ ਨਾ ਉਹਦੀ ਮਾਂਗਰ ਲਾ ਲੈਂਦੀਆਂ ਨੇ।
ਚੱਲ ਕੋਈ ਨਾ, ਤੂੰ ਨਾ ਬਲੱਡ ਵਧਾ ਦੀ, ਫੇਰ ਔਖਾ ਹੋ ਜਾਊਗਾ, ਮੁੜ ਕੇ ਤੈਨੂੰ ਚੱਕੀ ਫਿਰਾਂਗੇ।
ਮੈਂ ਬਲੱਡ ਵਧਾ ਕੇ ਕੀ ਕਰੂੰ? ਮੈਂ ਮੰਜੇ 'ਚ ਪੈ ਜੂ, ਤੂੰ ਤਾਂ ਪਹਿਲਾਂ ਪਈਆਂ।
ਚੱਲ ਮੈਨੂੰ ਪਾਣੀ ਲਿਆ ਕੇ ਦੇ ਘੁੱਟ, ਮੇਰਾ ਤਾਂ ਦਿਮਾਗ ਖਰਾਬ ਹੋ ਗਿਆ, ਬਸ ਕੀ ਕਰਾਂ।
ਹਾਂ
ਲੈ ਦੱਸ, ਮੇਰੇ ਤਾਂ ਦੋ ਧੀਆਂ ਸੀਗੀਆਂ, ਕਿਤੇ ਕੰਨ ਚ ਪਾਈਆਂ ਨਹੀਂ ਸੀ ਮੈਂ ਰੱਖੀਆਂ।
ਲੈ ਚੱਲ ਬਸ ਬਸ, ਹੁਣ ਤੈਨੂੰ ਡਾਕਟਰਾਂ ਦੇ ਤੁਰੇ ਫਿਰਾਂਗੇ ਲਾ ਕੇ।
ਹਾਂ।
ਜਿਹੜਾ ਚੰਦ ਚੜਾਉਣਾ ਸੀ ਇਹਨੇ ਕੰਜਰ ਨੇ ਚੜਾਤਾ।
ਉਹ ਦੇਖ ਲਾ, ਤੇਰੀਆਂ ਵੀ ਨਣਦਾਂ ਸੀਗੀਆਂ, ਕਿਤੇ ਅੱਖ 'ਚ ਪਾਈਆਂ ਰੜਕੀਆਂ ਸੀ।
ਤਾਂ ਹੀ ਤਾਂ ਆਪਦੇ ਘਰੇ ਸੋਭਾ ਖੱਟਦੀਆਂ ਨੇ ਉਹ ਸਾਰੇ।
ਹਾਂ ਹਾਂ
ਕੋੜਮੇ ਵਾਲੇ ਪੁੱਛ ਕੇ ਗੱਲ ਕਰਦੇ ਨੇ ਉਹਨਾਂ ਤੋਂ, ਕੁੜੀਆਂ ਤੋਂ, ਆਪਣੀਆਂ ਤੋਂ, ਨਣਦਾਂ ਤੋਂ, ਮੇਰੀਆਂ ਤੋਂ।
ਹਾਂ, ਹੁਣ ਤਾਂ ਨੱਕ ਵੜਤਾ ਮੇਰਾ, ਹੁਣ ਤਾਂ ਵੜਤਾ।
ਹੈਂ, ਨੱਕ ਵੜਤਾ, ਨੱਕ ਵੜਤਾ।
ਹਾਂ, ਮੈਂ ਤਾਂ ਸਰੀਕੇ ਕਬੀਲੇ 'ਚ ਕਿਸੇ ਦੇ ਜਾਣ ਜੋਗੀ ਨਹੀਂ ਰਹੀ।
ਹਾਂ ਹਾਂ, ਕੁੜੀ ਮਟਿਆਰ ਆ ਗਈ ਘਰੇ ਉਹਦੇ, ਹੈ ਉਹ ਕੀ ਕਹੂਗੀ?
ਉਹਦੇ ਕਾਂ ਹੋਰ ਮੇਰੀ ਪੋਤੀ ਨੂੰ ਵੀ ਕਲੰਕ ਲੱਗ ਗਿਆ, ਕਿਸੇ ਨੇ ਸਾਕ ਨਹੀਂ ਲੈਣਾ ਜਵਾਕੜੀ ਦਾ।
ਹਾਂ ਹਾਂ, ਹਲੇ ਤਾਂ ਜੇ ਉਹ ਘਰੇ ਹੁੰਦੀ ਚ- ਸਾਮੀ ਮਰ ਜਾਂਦੀ ਉਹ, ਹਲੇ ਤਾਂ ਹੈਗੀ ਉੱਥੇ ਹਸਪਤਾਲ 'ਚ ਹੀ।
ਹਾਏ, ਹਾਂ, ਚੱਲ ਕੋਈ ਨਾ, ਉਹਨੂੰ ਵੀ ਭਾਈ ਆਹੀ ਸਾਲ ਪੂਰਾ ਕਰਾ ਕੇ।
ਚੰਗਾ, ਹਲੇ ਦੱਸੀ ਨਾ ਉਹਨੂੰ ਤੂੰ।
ਦੱਸਦੀ ਤਾਂ ਨਹੀਂ, ਮੇਰੀ ਗੱਲ ਸੁਣ ਲਾ, ਹੁਣ ਗਾਹਾਂ ਨਾ ਐਡਮਿਸ਼ਨ ਕਰਾਈ ਕੁੜੀ ਦੀ।
ਹੂੰ ਬਸ ਮੈਂ ਤਾਂ ਵਿਆਹ ਕੇ ਤੋਰ ਦੇਣੀ ਹੈ।
ਬਸ ਕੋਈ ਦੇਖੋ ਚੰਗਾ ਮਾੜਾ ਦੇਖੋ ਤੇ ਕੁੜੀ ਨੂੰ ਵਿਆਹ ਕੇ ਤੋਰੋ ਘਰੇ, ਹਾਲਾਤ ਬਹੁਤ ਮਾੜੇ ਨੇ।
ਚੱਲ ਮੈਂ ਹੁਣ ਉਹਨੂੰ ਕਹਿਣੀ ਆ। ਹਾਂ ਕੋਈ ਨਾ, ਮੈਂ ਹੁਣ ਇਹਨੂੰ ਕਹਿਣੀ ਆ ਨਵੀਂ ਨਵੇਲੀ ਨੂੰ, ਠੀਕ ਆ, ਵੀ ਭਾਈ ਇੱਥੇ ਮੈਂ ਜਾਨੀ ਕਿ ਡੰਗਰਾਂ ਵਾਲੇ ਕੰਨੀ ਰੋਟੀਆਂ ਲੱਗ, ਦੇਖਦੀ ਆ ਕੀ ਮੁੜੂ ਦਿੰਦੀ ਆ ਸਵਾਲ ਜਵਾਬ।
ਹਾਂ ਚੱਲ ਕਹੀ ਦੇ। ਹਾਂ ਲੈ ਫੜ। ਹਾਂ, ਨਹੀਂ ਮੇਰੀ ਪੁੱਤ ਦਵਾਈ ਮੁੱਕੀ ਪਈ ਆ, ਉਹ ਲਿਆ ਦਿਓ।
ਨੀ ਤੈਨੂੰ ਦਵਾਈ ਦਾ ਲੱਗਿਆ ਰਹਿੰਦਾ, ਇੱਥੇ ਹੋਰ ਚੰਦ ਚੜਿਆ ਪਿਆ ਗਾ ਢੇਕੀ ਦਵਾਈਆਂ ਦੀ ਵੀ ਤਾਂ ਇੱਥੇ।
ਹਾਏ ਹਾਏ, ਲੈ ਦੇਖ ਲਾ, ਆਏਂ ਕਿਉਂ ਬੋਲਦੀ ਆ ਪੁੱਤ? ਅੱਗੇ ਤਾਂ ਕਦੇ ਐਂ ਬੋਲੀ ਨਹੀਂ ਮੈਨੂੰ ਤੂੰ ਅੱਜ।
ਫਿਰ ਮੇਰਾ ਤਾਂ ਬਲੱਡ ਵਧਿਆ, ਪਰ ਮੈਨੂੰ ਬੁਲਾ ਨਾ ਮਾਂ ਹੁਣ ਦੋ ਦਿਨ ਤੂੰ ਸੱਸੇ ਮੇਰ ਕੇ।
ਚੱਲ
ਹਾਂ, ਦੇਖਾਂ ਕੀ ਕਹਿੰਦੀ ਇਹ ਹੁਣ।
ਦੇਖ ਲਾ ਕੀ ਕਹਿੰਦੀ ਹੈ।
ਨਾ ਹੁਣ ਦੇਖ ਲਿਆ ਤੇਰੀ ਮਾਂ ਦਾ ਵਰਤ ਵਰਤੇਵਾ ਦੇਖ ਲਿਆ। ਤੂੰ ਤਾਂ ਕਹਿੰਦਾ ਸੀ ਮੇਰੀ ਮਾਂ ਤਾਂ ਤੈਨੂੰ ਬਾਹਲੇ ਲਾਡਾ ਚਾਵਾਂ ਨਾਲ ਰੱਖੂਗੀ। ਆ ਤੇਰੀ ਦਾਦੀ ਕੋਲੇ ਨਾ ਸੌ ਸੌ ਕੁਛ ਬੋਲੀ ਹੈਗੀ ਜਿਹੜਾ ਮੈਂ ਕੁਛ ਸੁਣ ਵੀ ਨਹੀਂ ਸਕਦੀ।
ਤੂੰ ਜ਼ਿੰਦਗੀ ਮੇਰੇ ਨਾਲ ਕੱਟਣੀ ਹੈ ਕਿ ਮੇਰੀ ਮਾਂ ਨਾਲ?
ਜ਼ਿੰਦਗੀ ਤੇਰੇ ਨਾਲ ਕੱਟਣੀ ਆ, ਪਰ ਮੈਂ ਇੱਥੇ ਨਾ ਤੂੰ ਬੇਇੱਜ਼ਤੀ ਕਰਾਉਣ ਨਹੀਂ ਆਈ ਹੈਗੀ ਗੀ। ਕਿੰਨਾ ਕੁਛ ਬੋਲਦੀਆਂ ਨੇ ਮੈਨੂੰ।
ਉਹ ਯਾਰ ਮੈਨੂੰ ਵੀ ਹੁਣ ਬੋਲੀ ਜਾਂਦੇ ਆ।
ਮੈਂ ਤੈਨੂੰ ਉਦੋਂ ਕਿਹਾ ਸੀ ਆਪਾਂ ਕਿਤੇ ਹੋਰ ਰਹਿ ਪੈਨੇ ਆ, ਕਿਰਾਏ ਤੇ ਘਰ ਲੈ ਕੇ ਜਾਂ ਕਿਸੇ ਹੋਟਲ 'ਚ ਰਹਿ ਪੈਨੇ ਆ, ਪਰ ਤੂੰ ਕਿਹੜਾ ਮੇਰੀ ਸੁਣੀ ਆ? ਤੂੰ ਤਾਂ ਇੱਥੇ ਇਹਨਾਂ ਦੇ ਮੈਨੂੰ ਹਾਰ ਪਵਾਉਣ ਨੂੰ ਛਿੱਤਰਾਂ ਦੇ ਲੈ ਆਇਆ।
ਲੈ ਚਿੱਤਰਾਂ ਦੇ ਹਾਰ ਕਿਉਂ? ਮੇਰੇ ਵੀ ਗਾਲਾਂ ਪਈ ਜਾਂਦੀਆਂ, ਮੈਨੂੰ ਵੀ ਕਹੀ ਜਾਂਦੇ ਆ।
ਹਾਂ,
ਚੱਲ ਛੱਡ, ਕਾਹਨੂੰ ਮੈਂ ਕਰਦੀ ਆ।
ਕਰਾਂ ਕਿਉਂ ਨਾ? ਵਿਆਹ ਤੋਂ ਪਹਿਲਾਂ ਤਾਂ ਬਥੇਰੀਆਂ ਮਿੱਠੀਆਂ ਮਾਰਦਾ ਸੀ, ਮੈਂ ਤਾਂ ਤੇਰੇ ਲਈ ਤਾਜ ਮਹਿਲ ਬਣਾ ਦੂੰ, ਤੈਨੂੰ ਸੋਨੇ ਦਾ ਰਾਣੀ ਹਾਰ ਲੈ ਦੂੰ, ਇੱਕ ਘਰ ਨਹੀਂ ਛੋਟਾ ਜਿਹਾ ਅਲੱਗ ਲੈ ਕੇ ਦੇ ਸਕਦਾ ਗਾ, ਮੈਨੂੰ ਹੋਟਲ 'ਚ ਨਹੀਂ ਰੱਖ ਸਕਦਾ ਕਿਰਾਏ ਤੇ, ਹੋਰ ਤੂੰ ਮੇਰੇ ਲਈ ਕੀ ਕਰੇਂਗਾ?
ਉਹ ਲੈ ਲਾਂਗੇ ਫਿਰ ਹੁਣ, ਕੋਈ ਨਾ, ਉਹੀ ਉਹ ਕਰੀ ਜਾਂਦੀ ਆ ਤੂੰ ਤਾਂ।
ਉਹੀ ਨਹੀਂ ਮੈਂ ਕਰਦੀ ਹੈਗੀ, ਬਿਨਾਂ ਗੱਲ ਤੋਂ ਨਹੀਂ ਬੋਲਦੀ ਹੈਗੀ। ਮੈਂ ਵੀ ਨਾ ਉਦੋਂ ਐਵੇਂ ਤੇਰੇ ਮਗਰ ਲੱਗ ਗਈ ਮੂੰਹ ਚੱਕ ਕੇ। ਮੈਨੂੰ ਤਾਂ ਇਹ ਸੀ ਵੀ ਖਣੀ ਤੂੰ ਬਲਾਈ ਕੁਛ ਕਰੇਂਗਾ ਮੇਰੇ ਲਈ, ਬਲਾਈ ਚੰਗਾ ਗਾ ਤੂੰ, ਪਰ ਮੈਨੂੰ ਨਹੀਂ ਸੀ ਪਤਾ ਵੀ ਤੂੰ ਤਾਂ ਮੇਰੇ ਤੋਂ ਆਪਦੀ ਮਾਂ ਤੋਂ ਆਪਦੀ ਮਾਂ ਤੋਂ ਮੇਰੇ ਜੁੱਤੀਆਂ ਹੀ ਪਵਾਉਣੀਆਂ ਨੇ।
ਉਹ ਕਿਤੇ ਨਹੀਂ ਤੇਰੇ
ਗੱਲ ਸੁਣ ਨੀ ਮੇਰੀ, ਜੁੱਤੀਆਂ ਦੀਆਂ ਲੱਗਦ ਗਏ।
ਆ ਗਈ ਆ।
ਹਾਂ, ਜੇ ਹੁਣ ਤੁਹਾਡੀਆਂ ਗੱਲਾਂ ਖਤਮ ਹੋ ਗਈਆਂ ਨਾ, ਮੈਂ ਚੱਲੀ ਆ ਡੰਗਰਾਂ ਕੰਨੀ ਗੋਹਾ ਕੂੜਾ ਚੱਕਣ, ਠੀਕ ਆ? ਇਹਨੂੰ ਦੱਸ ਦੇ ਕਿੰਨੇ ਪਰਿਵਾਰ ਚ ਮੈਂਬਰ ਆ ਗਏ ਆਪਾਂ, ਰੋਟੀਆਂ ਗੁੰਨ ਲਾ, ਆਟਾ ਪਕਾ ਦੇ। ਹਾਂ,
ਅੱਛਾ, ਮੈਂ ਤੈਨੂੰ ਰੋਟੀਆਂ ਪਕਾ ਕੇ ਤੈਨੂੰ ਥਾਲ ਲਾ ਕੇ ਦੇਵਾਂ ਵੱਡੀ ਮੇਮ ਨੂੰ। ਆ ਕੱਪੜੇ ਤੇਰੇ ਡੰਗਰਾਂ ਵਾਲੇ ਗੋਹਾ ਚੱਕਣ ਵਾਲੇ, ਆਪ ਤਾਂ ਐ ਐਕਟਰ ਨਹੀਂ ਬਣੀ ਫਿਰਦੀ ਐ ਦੇ ਕੇ ਪਿੰਡ 'ਚ ਗੇੜੇ। ਹੁਣ ਇਹ ਮੈਂ ਚੱਲੀ ਆ ਬਾੜੇ 'ਚ ਤੇ ਤੂੰ ਕੁੜੇ ਰੋਟੀਆਂ ਲਾ ਦੇ। ਸ਼ਰਮ ਆਉਣੀ ਚਾਹੀਦੀ ਹੈ ਤੈਨੂੰ ਇਹ ਗੱਲ ਕਹਿੰਦੇ ਨੂੰ। ਹਜੇ ਮੈਂ ਅੱਜ ਘਰੇ ਆਈ ਆ ਤੁਹਾਡੇ।
ਗੱਲ ਸੁਣ ਮੇਰੀ ਇੱਕ ਕੰਨ ਖੋਲ ਕੇ, ਸੇਰਿਆਂ ਨਾਲ ਵਿਆਹ ਕੇ ਨਹੀਂ ਲਿਆਂਦੀ ਹੈਗੀ ਤੂੰ ਇੱਥੇ, ਜਿਹੜੀ ਤੇਰੀ ਮੈਂ ਇੱਥੇ ਗੱਲਾਂ ਬਾਤਾਂ ਸੁਣਾ ਨਿਕਲੀਆਂ ਉਧਰੀਆਂ ਨਾਲ ਆਈ ਹੁੰਦਾ।
ਆ ਦੇਖ ਲੈ, ਦੇਖ ਲੈ।
ਹਾਂ, ਬਹੁਤ ਤੂੰ ਪਿਓ ਦਾ ਬੋਦਾ ਉੱਚਾ ਕਰਕੇ ਆਈ ਆ ਨਾ, ਹੈ।
ਜੇ ਮੈਂ ਨਿਕਲ ਕੇ ਆਈ ਹਾਂ ਤੇ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਮੇਰੀ ਹਾਲਤ ਡੰਗਰਾਂ ਵਾਲੀ ਬਣਾ ਕੇ ਰੱਖੋ, ਮੈਨੂੰ ਪੈਰ ਦੀ ਜੁੱਤੀ ਬਣਾ ਕੇ ਰੱਖੋ। ਮੈਂ ਉਹਦੇ ਦਮ ਤੇ ਰਹੂੰਗੀ, ਮੈਂ ਇਹਦੇ ਨਾਲ ਵਿਆਹੀ ਹੋਈ ਆ, ਠੀਕ ਆ? ਲਵ ਮੈਰਿਜ ਕਰਾਈ ਐ ਅਸੀਂ।
ਅੱਛਾ, ਅਸੀਂ ਨਹੀਂ ਕੰਮ ਕਰਦੀਆਂ ਹੈਗੀਆਂ? ਹੈਂ, ਮੈਂ ਤਾਂ ਵੀਹ ਵੀਹ ਉਹ ਕਰਦੀ ਰਹੀ, ਡੰਗਰਾਂ ਦਾ ਗੋਹਾ ਸਿੱਟਦੀ ਰਹੀ ਆ, ਹੈਂ, ਲੰਗਰ ਇੰਨਾ ਥੱਪਦੀ ਰਹੀ ਆ, ਮੈਂ ਨੌਕਰ ਬਣਾ ਕੇ ਰਹੀ ਆ ਇਹਨਾਂ ਦੀ, ਹੈਂ?
ਨਾ ਤੂੰ ਐਂ ਸੋਚ, ਜੇ ਮੈਂ ਇਹਦੇ ਨਾਲ ਵਿਆਹ ਕਰਾ ਕੇ ਆ ਜਾਂਦੀ, ਫਿਰ ਤੂੰ ਮੈਨੂੰ ਆਉਂਦੀ ਨੂੰ ਕੰਮ ਲਾ ਦਿੰਦੀ ਹੈ।
ਹਾਂ, ਆਈ ਹੁੰਦਾ ਜੇ ਇੱਜ਼ਤ ਮਾਣ ਨਾਲ ਆਈ ਹੁੰਦੀ ਨਾ, ਨਾਲ ਤਾਂ ਸਾਡਾ ਨੱਕ ਰਹਿੰਦਾ ਹੈ, ਨਾਲੇ ਤੇਰੇ ਮਾਂ ਪਿਓ ਦਾ ਬੋਦਾ ਉੱਚਾ ਹੁੰਦਾ।
ਆਈ ਹੁੰਦਾ ਗਾ। ਉਦੋਂ ਉਹਦੇ ਮੁੰਡੇ ਨੂੰ ਸਮਝਾ ਕੇ ਰੱਖਦੀ ਇਹਦੇ ਮੂੰਹ 'ਚ।
ਨਹੀਂ, ਮੁੰਡਿਆਂ ਦਾ ਕੀ ਆ? ਮੁੰਡੇ ਤਾਂ ਨਾ ਤੇ ਘੋੜੇ ਇੱਕੋ ਜਿਹੇ ਹੁੰਦੇ ਨੇ, ਹੈ?
ਤੇ ਉਦੋਂ ਇਹਦੇ ਆਹੋ, ਕੋਈ ਨਹੀਂ ਹੁੰਦੇ ਹੈਗੇ।
ਮੁੰਡਿਆਂ ਦਾ ਕੀ ਹੈਗਾ? ਹਾਂ, ਮੁੰਡੇ ਤਾਂ ਕਹਿੰਦੇ ਨੇ ਵੀ ਸਾਡੇ ਮਾਂਗਰ ਲੱਗਣ ਇਹ ਜਿਹੀਆਂ ਚੜੇਲਾਂ, ਹੈ?
ਉਦੋਂ ਇਹਨੂੰ ਫਿਰ ਚੰਡੇਲਾ ਦਾ ਮਗਰ ਲੱਗਣ।
ਆਹੇ ਜਿਹਾ ਇਹ ਹੁੰਦਾ, ਇਹ ਇਹ ਕੰਜਰ ਨਾ ਕਹਿੰਦਾ, ਇਹੀ ਰੋਕ ਲੈਂਦਾ ਤੈਨੂੰ।
ਉਦੋਂ ਇਹਦੇ ਇਹਦੀਆਂ ਅੱਖਾਂ ਤੇ ਨਾ ਪੱਟੀ ਬੰਨਣੀ ਸੀ, ਜਿਹੜਾ ਇੱਥੇ ਮੈਨੂੰ ਬੇਇੱਜ਼ਤੀ ਕਰਾਉਣ ਨੂੰ ਮੂੰਹ ਚੱਕ ਕੇ ਤੇਰੇ ਤੋਂ ਆ ਸੁਣਨ ਨੂੰ ਲੈ ਆਇਆ ਚਾਰ ਗੱਲਾਂ। ਮੇਰੇ peke ਤਾਂ ਬਥੇਰੇ ਤਕੜੇ ਹੈਗੇ, ਉਹ ਤਾਂ ਊਈਂ ਇਹਨੂੰ ਮੂੰਹ ਨਹੀਂ ਲਾਉਂਦੇ ਸੀ, ਤਾਂ ਮੈਂ ਧੱਕੇ ਨਾਲ ਭੱਜ ਕੇ ਵਿਆਹ ਕਰਾਇਆਗਾ।
ਨਹੀਂ, peke ਤਾਕੜੇ, peke ਤਾਕੜੇ ਹੁਣ ਤੇਰੇ ਨਾਲ ਵਰਤਣਗੇ, ਤੇਰੇ ਆਉਣ ਜਾਣਗੇ, ਹੈ?
ਨਹੀਂ ਤੇਰੇ ਹੁਣ ਤਾਂ ਨਹੀਂ ਆਉਣ ਜਾਣਗੇ। ਆ ਤੇਰੇ ਮੁੰਡੇ ਨੂੰ ਪਸੰਦ ਨਹੀਂ ਕਰਦੇ ਸੀ, ਇਹ ਕਿਸੇ ਲਾਇਕ ਦਾ ਨਹੀਂ ਹੈਗਾ ਸੀਗਾ। ਇਹ ਤਾਂ ਮੇਰੀ ਦਿਮਾਗ ਤੇ ਠਿੱਕਰਾ ਮੁੱਦਾ ਵੱਜ ਗਿਆ।
ਹੁਣ ਵਗ ਜਾ, ਹੁਣ ਵਗ ਜਾ, ਹੁਣ ਕਿਹੜਾ ਫਿਰ ਤੈਨੂੰ ਉਹ ਕਰ ਲੈਣਗੇ।
ਹੁਣ ਕਿੱਥੋਂ ਵਗ ਜਾ?
ਗੱਲ ਸੁਣ ਲੈ ਮੇਰੀ ਹੁਣ, ਮੈਂ ਚੱਲੀ ਆਂ ਡੰਗਰਾਂ ਵਾਲੇ ਚ, ਮੇਰੇ ਆਂਦੇ ਨੂੰ ਰੋਟੀ ਟੁੱਕ ਪਕਾ ਲਾ, ਨਹੀਂ ਤੇਰਾ ਜੁੱਲੀ ਬਿਸਤਰਾ ਚਕਾ ਦੂੰ, ਨਾਲੇ ਚਕਾਉਂ ਇਹਦਾ ਕੰਜਰ ਦਾ।
ਨਾ ਮੈਂ ਰੋਟੀ, ਮੇਰੇ ਤੋਂ ਨਹੀਂ ਰੋਟੀਆਂ ਪੱਕਦੀਆਂ ਹੈਗੀਆਂ, ਆਪਦੀ ਕੰਮ ਵਾਲੀ ਲਾ ਲਓ। ਮੈਂ ਤਾਂ ਤੇਰੇ ਮੁੰਡੇ ਨਾਲ ਪਹਿਲਾਂ ਗੱਲ ਠੋਕਰ ਕੇ ਲੈ ਕੇ ਆਈ ਹੈਗੀ, ਸਮਝਾ ਦੇ ਆਪਦੀ ਮਾਂ ਨੂੰ, ਨਹੀਂ ਮੈਂ ਇੱਥੋਂ ਜੁੱਲੀ ਬਿਸਤਰਾ ਚੱਕ ਕੇ ਨਾ ਵਗ ਜੂੰਗੀ, ਮੈਂ ਆਪਦਾ ਜਿੱਥੇ ਮਰਜ਼ੀ ਰਵਾਂ, ਠੀਕ ਆ?
ਐਵੇਂ ਕਿਵੇਂ ਵਗ ਜਾਏਗੀ? ਕੋਈ ਨਾ, ਆਪਾਂ ਨਹੀਂ ਬਣਾਉਂਦੇ, ਤੂੰ ਮੇਰੀ ਲਾ ਲਈ।
ਨਾ ਮੇਰੇ ਮੂਹਰੇ ਤਾਂ ਬੋਲਦਾ ਗਾ ਚਬਰ ਚਬਰ ਆਪਦੇ।
ਨਾ ਗੱਲ ਸੁਣਨੀ, ਗੱਲ ਸੁਣ, ਤੂੰ ਕੀ ਤੇਰਾ ਕੀ ਜੁੱਲੀ ਬਿਸਤਰਾ ਉਰੇ ਆ? ਸੜੀ ਜੀ ਤੇਰੀ ਘੱਗਰੀ ਆ, ਆ ਸੜੀ ਜੀ ਪਜਾਮੀ ਆ, ਆ ਪਰਸਾ ਸੜਿਆ ਜਾ, ਲੈ ਜਾ ਚੱਕ ਕੇ। ਮੇਰੀਆਂ ਜੁੱਲੀਆਂ ਤਾਂ ਲੈ ਕੇ ਨਾ ਜਾਈਂ, ਆਪਦੀਆਂ ਲੈ ਜਾ।
ਕੋਈ ਗੱਲ ਨਹੀਂ, ਜਦੋਂ ਤੇਰੇ ਮੁੰਡੇ ਨੇ ਕਹਤਾ ਨਾ ਮੇਰੇ ਘਰੋਂ ਵਗ ਜਾ, ਮੈਂ ਵਗ ਜੂੰਗੀ। ਆਪਦੀ ਮਾਂ ਮੂਹਰੇ ਤੇਰੀ ਲੁਤਰੋ ਕਾਹਤੋਂ ਨਹੀਂ ਚੱਲਦੀ ਹੈਗੀ?
ਨਾ ਮੁੰਡਾ ਸਾਲਾ ਲੱਗਦਾ, ਮੁੰਡਾ ਸਾਲਾ ਲੱਗਦਾ ਘਰ ਦਾ।
ਆਪਦੀ ਮਾਂ ਦਾ ਤਾਂ ਤੂੰ ਪਾਣੀ।
ਹੁਣ ਮੈਂ ਕਿੱਧਰ ਹੋ ਜਾਵਾਂ?
ਤੇ ਫਿਰ ਮੈਨੂੰ ਕਦੋਂ ਤੋਂ ਮੰਦਾ ਚੰਗਾ ਬੁਲਾਈ ਜਾਂਦਾ? ਆਪਦੀ ਮਾਂ ਨੂੰ ਸਮਝਾ ਕੇ ਰੱਖ, ਉਹਦਾ ਮੂੰਹ ਬੰਦ ਕਰਕੇ ਰੱਖ।
ਤੂੰ ਬੋਲ ਹੀ ਨਾ ਉਹਦੇ ਨਾਲ ਬਸ। ਬੋਲ ਕੇ ਹਟ ਜੂ ਆਪੇ, ਨਾ ਬੋਲ ਤੂੰ ਉਹਦੇ ਨਾਲ।
ਆਪੇ ਕਿਵੇਂ ਬੋਲ ਕੇ ਹਟ ਜੂ? ਉਹ ਤਾਂ ਮੇਰੇ ਸਰਾਣੇ ਆ ਕੇ ਪਿੱਟਣ ਲੱਗ ਜਾਂਦੀ ਹੈ ਮੇਰੇ ਭਰਾ ਨੂੰ।
ਕੋਈ ਨਾ, ਪਿੱਟੀ ਜਾਣ ਦੇ।
ਪਿੱਟੀ ਜਾਂਦੇ ਨਾਲੇ ਹੋਰ।
ਆਹ।
ਮੈਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ ਗੀ। ਨਾਲੇ ਆਪਦੀ ਕੰਮ ਵਾਲੀ ਲਾ ਲਾ, ਮੇਰੇ ਤੋਂ ਕੋਈ ਕੰਮ ਨਹੀਂ ਹੁੰਦਾ ਹੈਗਾ। ਪਰਾਂ ਹੋ, ਦਫਾ ਹੋ ਉੱਥੋਂ।
ਨਾ ਰੋਸਾ, ਹੁਣ ਆਏਗਾ ਤੂੰ ਮੂੰਹ ਬਣਾਈ ਜਾਂਦੀ ਆ। ਤਾਂ ਆਪਣੀ ਰੋਟੀ ਲਾ ਲਈ, ਆਪੇ ਲਾ ਲੈਣਗੇ।
ਮੈਂ
ਆਪਣੀ ਤਾਂ ਤੂੰ ਲਾਹੇਂਗੀ। ਕਿਉਂ ਵੀ ਨਹੀਂ, ਕਿਉਂ ਵੀ ਹੋਟਲ ਤੋਂ ਲਿਆਵਾਂ?
ਲਾਉਂਗੀ ਨਾਲੇ ਰੋਟੀਆਂ ਹੋਰ। ਆਹੋ, ਪਹਿਲਾਂ ਜਦੋਂ ਖੁਸ਼ ਹੋ ਕੇ ਮੇਰੇ ਹਾਰ ਪਵਾਤੇ ਆ ਨਾ, ਇਹਨਾਂ ਤੋਂ ਪਸੰਦ ਕਰਦੇ ਸੀਗੇ। ਮੈਂ ਤਾਂ ਇਸ ਕਰਕੇ ਨਹੀਂ ਉਹਨਾਂ ਨਾਲ ਉਹ ਕੀਤਾ ਹੈਗਾ, ਸਿਰਫ ਤੇਰੇ ਬਾਰੇ ਸੋਚ ਲਿਆ ਵੀ ਚੱਲ ਕੋਈ ਨਾ, ਨਹੀਂ ਵੀ ਮੈਨੂੰ ਪਿਆਰ ਕਰਦਾ, ਪਿਆਰ ਕਰਦਾ, ਪਰ ਮੈਨੂੰ ਨਹੀਂ ਸੀ ਪਤਾ ਵੀ ਮੇਰੇ ਪਿਆਰ ਦਾ ਨਾ ਤੂੰ ਆਹ ਵਿਸ਼ਵਾਸ ਤੇ ਆਹ ਮੇਰੇ ਨਾਲ ਆਹ ਰਿਸ਼ਤਾ ਨਿਭਾਏਂਗਾ ਵੀ ਆਪਦੇ ਮਾਂ ਤੋਂ ਮੇਰੀ ਬੇਇੱਜ਼ਤੀ ਕਰਾ ਦੇਂਗਾ।
ਹੁਣ ਮੈਨੂੰ ਵੀ ਕਹੀ ਜਾਂਦੇ ਆ। ਹੁਣ ਤੂੰ ਘਰੇ ਤਾਂ ਲੈ ਆਇਆ ਯਾਰ, ਗੱਲ ਤਾਂ ਸੁਣ ਲਾ। ਲੈ।
ਐ, ਅੱਜ ਤਾਂ ਭੂਆ ਖਾਤਰ ਸੰਧਾਰਾ ਲਿਆਂਦਾ, ਨਾਲੇ ਤਾਂ ਮੰਮੀ ਨੇ ਸੂਟ ਦੇ ਤੇ ਨਾਲੇ ਮੈਂ ਬਿਸਕੁਟ ਬਣਵਾ ਲਿਆ। ਭੂਆ ਪੂਰੀ ਫੁੱਲ ਖੁਸ਼ ਹੋ ਜੂ ਇਹਨਾਂ ਨੂੰ ਦੇਖ ਕੇ। ਆ ਜਾ ਹਰਮਨ, ਆ ਗਿਆ ਭੂਆ ਦਾ ਘਰ। ਦੇਖਦੇ ਆ ਭੂਆ ਦੇਖੀ ਕਿੰਨੀ ਖੁਸ਼ ਹੋਊਗੀ ਇਹ ਸਮਾਨ ਦੇਖ ਕੇ। ਭੂਆ,
ਨੀ ਜੀ ਸਦਕੇ ਨੀ ਮੇਰਾ ਭਤੀਜਾ ਆ ਗਿਆ।
ਭੂਆ। ਹੋਰ ਭੂਆ, ਠੀਕ ਹੈ?
ਆਹ ਕੀ ਲਿਆਇਆ ਪੁੱਤ?
ਆ ਲੈ, ਤੇਰੇ ਖਾਤਰ ਬਿਸਕੁਟ ਭੇਜੇ ਆ ਮੰਮੀ ਨੇ, ਨਾਲੇ ਸੂਟ।
ਪੁੱਤ, ਇੰਨੀ ਖੇਚਲਾ ਕਰਨ ਨੂੰ ਕੀ ਸੀ? ਮੈਂ ਕਿਹੜਾ।
ਇਹਦਾ ਭੂਆ ਸਾਡਾ ਫਰਜ਼ ਆ।
ਚਲ ਆ ਬੈਠ।
ਹਾਂ, ਇਹ ਤਾਂ ਸਾਰੇ ਹੀ ਦਿੰਦੇ ਆ, ਅਸੀਂ ਕਿਹੜਾ ਇਕੱਲੇ ਦਿੰਦੇ ਆ।
ਹਾਂ ਆ ਇੱਧਰ ਵੀ ਸਤਿ ਸ੍ਰੀ ਅਕਾਲ ਬੁਲਾ ਬੇਬੇ।
ਹਾਂ ਬੇਬੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਬੇਬੇ ਡਾਊਨ ਲੱਗ ਗਈ ਹਨਾ?
ਬੇ ਡਾਉਣ ਤਾਂ ਹੋਣੀ ਹੀ ਆ, ਇੱਥੇ ਤਾਂ ਹੋਰ ਹੀ ਚੰਦ ਚੜੇ ਪਏ ਨੇ, ਹੋਰ ਹੀ ਚੰਦ ਚੜਾਤਾ ਇਹਨੇ ਤੇ ਆਉਰੇ ਨੇ।
ਕੀ ਹੋ ਗਿਆ ਭੂਆ? ਕੀ ਹੋ ਗਿਆ?
ਉਸ ਨਾ ਭਾਈ
ਕੀ ਹੋ ਗਿਆ?
ਪੁੱਛੀ ਨਾ, ਸਾਡੇ ਸਾਰੇ ਟੱਬਰ ਦੀ ਸੂ ਡਾਂਗ ਤੇ ਰੋਟੀ ਕਰ ਰੱਖੀ ਆ।
ਹੋ ਕੀ ਗਿਆ, ਦੱਸੋ ਤਾਂ
ਹੈ
ਆ ਤੇਰੇ ਵਾਲਾ ਭਾਈ ਆਉਣਾ ਭਾਈ, ਚੰਦ ਚਾੜਤਾ,
ਸਹੀ।
ਹਾਂ, ਕੁੜੀ ਭਜਾ ਲਿਆ ਕਿਸੇ ਦੀ।
ਕੁੜੀ ਭਜਾ ਲੈ ਆ।
ਉਹ ਦੇਖਣ ਨੂੰ ਤਾਂ ਇਹ ਲੱਗਦਾ ਨਹੀਂ, ਉਹਦੇ ਨਾਲ ਨਾਲੇ ਕੌਣ ਭੱਜ ਲੂ?
ਹੋਰ ਨੂੰ ਤਾਂ ਮੈਂ ਕਹਿੰਦਾ ਮੂੰਹ ਤੇ ਤਾਂ ਮੱਖੀ ਨੀ ਉੱਡਦੀ ਮਰਨੇ ਦੇ
ਹਾਂ,
ਹਾਂ
ਹੈ।
ਚੰਦ ਚਾੜਤਾ।
ਆਹੇ ਨਹੀਂ ਉਹ ਮੇਰੇ ਪਿਓ ਦੀ ਬਾਈਤਲ ਮਾਉ ਨਾਲੀ ਨਾਲ
ਚਲ,
ਪਤਾ ਨਹੀਂ ਕੀ ਗ- ਅੱਗ ਸਵਾਹ ਪਾਉਂਦੀਆਂ ਨੇ।
ਚੱਲ ਫੇਰ ਕਰਨੀ ਗੱਲ, ਮੁੰਡੇ ਨੂੰ ਪਹਿਲਾਂ ਘੁੱਟ ਪਾਣੀ ਦੀ ਲਿਆ ਦੇ।
ਪਾਣੀ ਦਾ ਕੀ, ਪਾਣੀ ਦਾ
ਖੜ ਜਾ, ਪਾਣੀ ਪੂਣੀ ਦਾ ਫੇਰ, ਪਾਣੀ ਦਾ ਫੇਰ, ਪਹਿਲਾਂ ਮੈਂ ਉਹਨੂੰ ਦਿਖਾਵਾਂ ਕਰਤੂਤ ਉਹਦੀ। ਹਾਂ, ਇੱਧਰ ਆ ਨੀ, ਇੱਥੇ ਆ। ਹਾਂ ਹਾਂ, ਉਰੇ ਆ।
ਕੀ ਆ?
ਆਹ ਦੇਖ, ਮੈਨੂੰ ਹੋਏ ਪੰਜਾਹ ਸਾਲ ਵਿਆਹੀ ਨੂੰ, ਆਹ ਦੇਖ ਮੇਰੇ ਤਾਂ ਹੁਣ ਤੱਕ ਦਾਜ ਦਹੇਜ ਆਉਂਦਾ ਹੈ। ਆ ਹੁਣ ਤੱਕ ਮੇਰੇ ਤਾਂ ਸੰਧਾਰੇ ਆਉਂਦੇ ਨੇਗੇ। ਆਹ ਦੇਖ ਲੈ, ਮੇਰਾ ਭਤੀਜਾ ਮੇਰੇ ਵਾਸਤੇ ਕੀ ਕੁਛ ਲਿਆਇਆ। ਠੀਕ ਆ, ਇਹ ਆਉਂਦੇ ਹੁੰਦੇ ਨੇ ਜਿਹੜੀਆਂ ਇੱਜ਼ਤਾਂ ਰੱਖਦੀਆਂ ਨੇ ਮਾਂ ਪਿਓ ਦੀ।
ਹਜੇ ਤੱਕ ਆਉਂਦਾ ਮੇਰਾ ਸੂਟ ਹਜੇ ਤੱਕ?
ਹਾਂ, ਆ ਮੇਰੀ ਸੱਸ ਦਾ ਹਲੇ ਤੱਕ ਆਉਂਦਾ ਗਾ ਦਾਜ ਦਹੇਜ ਸੰਧਾਰਾ।
ਹਾਂ,
ਠੀਕ ਆ।
ਇਹ ਤੁਹਾਡੇ ਵੇਲੇ ਰਿਵਾਜ ਸੀਗਾ, ਠੀਕ ਆ? ਹੁਣ ਦੀਆਂ ਜੇ ਲਵ ਮੈਰਿਜਾਂ ਕਰਾ ਲਈ ਲੈਂਦੀਆਂ ਨੇ ਤਾਂ ਐਡਾ ਕੀ ਹੋ ਜਾਂਦਾ? ਤੁਸੀਂ ਚੱਕ ਕੇ ਪਹਾੜ ਹੀ ਬਣਾ ਰੱਖਿਆ। ਸਾਡੇ ਮੁੰਡੇ ਨੇ ਤਾਂ ਚੰਦ ਚੜਾਤਾ, ਸਾਰੇ ਪਿੰਡ 'ਚ ਤੁਸੀਂ ਡੋਲੀ ਪਿੱਟਤੀ ਆ। ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਮੁੰਡਾ ਤਾਂ ਤੁਹਾਡਾ ਹੀ ਆ, ਪੋਤਾ ਤਾਂ ਤੇਰੇ ਹੀ ਆ।
ਬਸ ਕਰੀਏ, ਤੇਰੇ ਮੂਹਰੇ ਨਹੀਂ ਬੋਲ।
ਨਹੀਂ, ਮੇਰੀ ਗੱਲ ਸੁਣ, ਜਿਹੜੀ ਤੈਨੂੰ ਮੈਂ ਮੇਨ ਗੱਲ ਸਮਝਾਉਣੀ ਸੀ ਉਹ ਸਮਝ ਲਾ ਵੀ ਹੁਣ ਤੇਰਾ ਕਿਸੇ ਕੰਜਰ ਨੇ ਨਹੀਂ ਲੈ ਕੇ ਆਉਣਾ ਤੇਰਾ ਸੰਧਾਰਾ, ਕੋਈ ਨਹੀਂ ਆਉਂਦਾ। ਹੁਣ ਇੱਥੇ ਬੈਠੀ ਦੇਖੀ ਜਾਇਆ ਕਰੀ, ਮੇਰੀ ਮਾਂ ਆਉਂਦੀ ਹੈ ਕਿ ਮੇਰਾ ਪਿਓ ਆਉਂਦਾ।
ਹਾਂ,
ਆਹੇ ਜਿਹੀਆਂ ਤਾਂ ਮਰੀਆਂ ਮੁੱਕੀ ਮ- ਸਮਝ ਲੈਂਦੇ ਨੇ ਅਗਲੇ ਵੀ ਸਾਡੀ ਤਾਂ ਮਰ ਮੁੱਕ ਗਈ।
ਕੋਈ ਨਾ, ਨਾ ਲੈ ਕੇ ਆਵੇ ਮੇਰਾ ਸੰਧਾਰਾ।
ਹਾਂ।
ਮੇਰਾ ਖਸਮ ਹੈਗਾ ਨਾ ਮੈਨੂੰ ਦੋ ਟੁੱਕ ਰੋਟੀ ਖਵਾਉਣ ਵਾਲਾ, ਮੈਨੂੰ ਉਸੇ ਦਾ ਹੀ ਸਹਾਰਾ। ਮੈਨੂੰ ਕਿਸੇ ਭੈਣ ਭਾਈ, ਕਿਸੇ ਮਾਂ ਪਿਓ, ਕਿਸੇ ਸੱਸ ਸਹੁਰੇ ਦੀ ਲੋੜ ਨਹੀਂ ਹੈਗੀ ਗੀ।
ਕੋਈ ਨਾ ਕੋਈ ਨਾ ਕੋਈ ਨਾ, ਤੈਨੂੰ ਲੋੜ ਤਾਂ ਪਊਗੀ।
ਹੂੰ ਹੁਣ ਹਾਂ, ਹੁਣ ਤਾਂ ਕਹੀ ਜਾਂਦੀਆਂ ਨਾ, ਜਦੋਂ ਕੋਈ ਆ ਕੇ ਨਾ ਵੜਿਆ ਤੇਰੇ ਸਰੀਕੇ ਵਾਰਨਗੇ ਤੈਨੂੰ ਤਾਨੇ, ਠੀਕ ਆ?
ਹਜੇ ਤਾਂ ਮੇਰੇ ਹੱਥ ਬੱਲੇ ਆ ਸਭ ਕੁਝ, ਹਜੇ ਤਾਂ ਇਹਨਾਂ ਕੋਲੇ ਵੀ ਨਹੀਂ ਹੈਗਾ। ਹਾਂ,
ਉਦੋਂ ਪਤਾ ਲੱਗੂ ਭੈਣ ਭਰਾਵਾਂ ਦੀ ਇੱਜ਼ਤਾਂ ਦਾ ਮੁੱਲ ਕੀ ਹੁੰਦਾਗਾ। ਨਿਕਲ ਕੇ ਭੱਜ ਨਿਕਲੀਆਂ ਉਤਲੀਆਂ ਨੂੰ ਕੋਈ ਨਹੀਂ ਮੂੰਹ ਲਾਉਂਦਾ ਹੈਗਾ। ਹਾਂ,
ਤਾੜੀ ਕਿਹੜਾ ਇੱਕ ਹੱਥ ਨਾਲ ਵੱਜਦੀ ਆ?
ਵੱਡਾ ਕਿੱਧਰ ਨਿਕਲਿਆ ਤੜਕੇ ਦਾ?
ਤਾੜੀ ਦੋ ਹੱਥਾਂ ਨਾਲ ਵੱਜਦੀ ਆ। ਉਦੋਂ ਉਹਦੇ ਪੋਤੇ ਨੂੰ ਸਮਝਾ ਕੇ ਰੱਖਦੀ।
ਹਾਂ,
ਹੁਣ ਜੋ ਚਿੱਟੀ ਐਨਕ ਲਾਈ ਬੈਠੀ ਆ, ਉਦੋਂ ਉਹਦੀਆਂ ਅੱਖਾਂ 'ਚ ਹੱਥ ਦੇਣਾ ਸੀਗਾ।
ਨਹੀਂ ਮੈਂ ਅੱਜ
ਵਧੀਆ ਹਿਸਾਬ ਨਾਲ
ਬੋਲਣ ਦੀ ਜ਼ੁਬਾਨ ਤੇ ਇਹਨਾਂ ਦੇ
ਤਾਂ ਕਹਿਣੀ ਆ,
ਗੱਲ
ਗਿੱਠ ਗਿੱਠ ਦੀ ਲੱਗੀ ਆ।
ਮੈਂ ਤਾਂ ਸ਼ਰੇਆਮ ਕਹਿਣੀ ਵੀ ਮੇਰਾ ਤਾਂ ਗੰਦਾ, ਮੇਰੇ ਤਾਂ ਸਾਰਿਆਂ ਤੋਂ ਗੰਦਾ, ਤੂੰ ਗੰਦੇ ਨਾਲ ਕਿਉਂ ਆਈ? ਹਾਂ, ਬਾਲਾ ਬੋਲਦੀ ਐ, ਦੇਖੀ ਧੋਖਾ ਖਾਊ ਕੰਜਰ, ਧੋਖਾ ਖਾਊ ਇਹ।
ਤੂੰ ਇਹ ਤਾਂ ਬਾਹਲਾ ਬੋਲਦੀ ਆ। ਇਹ ਆ- ਆਈ ਕਿੱਦੇ ਆ? ਇਹ ਆਈ ਕਿੱਦੇ ਆ?
ਹਾਂ, ਅੱਜ ਹੀ ਲਿਆਂਦੀ ਆ, ਅੱਜ ਹੀ ਲਿਆਂਦੀ ਆ ਕਿਵੇਂ ਜ-
ਇਹ ਤਾਂ ਹੁਣੀ ਇੰਨਾ ਬੋਲਦੇ, ਤੈਨੂੰ ਦੇਈ ਖੜੀ ਆ ਪਰੌਂਠੇ ਤੈਨੂੰ।
ਹਾਂ,
ਹਾਂ, ਤੈਨੂੰ ਵੀ ਦੇਈ ਖੜੀ ਆ।
ਉਹ ਤੜਕੇ ਦਾ ਪਤਾ ਨਹੀਂ ਕਿੱਧਰ ਨਿਕਲਿਆਗਾ ਵੱਡੇ ਦਾ।
ਆਹੇ ਜੀ ਆਹੇ ਜੀ ਤੇ ਕੱਫਣ ਵੀ ਨਹੀਂ ਪਾਉਣਾ ਆਉਣਾ ਕਿਸੇ ਨੇ, ਮਾਰ ਮੁੱਕ ਗਈ ਜੇ।
ਹੁਣ ਤਾਂ ਮੇਰੀ ਗੱਲ ਸੁਣ, ਉਹ ਤਾਂ ਤੇਰੀ ਮਰਜ਼ੀ ਹੈ ਪੁੱਤ, ਆਈਆਂ ਗੱਲ ਆਈਆਂ ਕਹਿੰਦੇ ਹੁੰਦੇ ਆਗੇ, ਹੁਣ ਤਾਂ
ਇਹ ਨਹੀਂ ਤੁਹਾਨੂੰ ਰੋਟੀਆਂ ਦਿੰਦੀ, ਇਹ ਨਹੀਂ ਤੁਹਾਨੂੰ ਮੰਨੀਆਂ ਪਕਾ ਕੇ ਦਿੰਦੀ।
ਮਾਂ ਮੇਰੀ ਤਾਂ ਹਾਂ
ਕੋਈ ਮੰਨਣਾ ਹੀ ਪਊਗਾ ਆ ਜਵਾਕ ਕੰਨੀ ਦੇਖ ਕੇ।
ਓਏ ਹੁਣ ਤੂੰ ਕਿਹੜਾ ਕਹਿੰਦੀ ਬੋਲਦੀ ਨਹੀਂ ਰਹੀ।
ਮੇਰਾ ਹੈਂ, ਮੇਰਾ ਤਾਂ ਸਾਰੀ ਨਹੀਂ। ਹੁਣ ਇਹਨੇ ਪਾਣੀ ਤਾਂ ਫੂਕ ਦੇ, ਪਾਣੀ ਤਾਂ ਫੂਕ ਦੇ, ਇਹਨੂੰ ਤੈਨੂੰ ਇੰਨਾ ਤਾਂ ਪਤਾ ਲੱਗ ਗਿਆ ਵੀ ਘਰੇ ਕੋਈ ਆਇਆ।
ਉਹ ਕਿਵੇਂ ਆ ਦਾਦੀ?
ਦਾਦੀ ਠੀਕ ਆ। ਤੂੰ ਕਿੱਥੋਂ ਆਇਆ? ਤੜਕੇ ਦਾ ਨਿਕਲਿਆ,
ਉਹ ਮੈਂ ਤਾਂ ਇੱਧਰੋਂ ਆਇਆ ਸੀ, ਆ ਇੱਧਰ ਬੈਠਾ ਸੀ ਸੱਥ
ਕਿੱਧਰੋਂ ਆਇਆ ਸੀ?
ਨਾ ਸੰਧਾਰਾ ਤਾਂ
ਵਿੱਚ।
ਨਾ ਤੈਨੂੰ ਪਤਾ ਹੀ ਨਹੀਂ ਲੱਗਦਾ ਕੁਛ।
ਇਹ ਤੇਰਾ, ਸੰਧਾਰਾ ਤਾਂ ਇਹ ਤੇਰਾ ਲੈ ਕੇ ਆਇਆ ਤੇ ਪਾਣੀ ਦਾ ਗਲਾਸ ਇਹਨੂੰ ਮੈਂ ਫੂਕਾਂ ਹੈ।
ਹੈਂ?
ਲੈ ਫੂਕਣਾ ਹੀ ਦੱਸਦੀ ਆ। ਨਹੀਂ ਤੇਰੇ ਤਾਂ ਆਉਣਾ ਨਹੀਂ ਕਿਸੇ ਕੰਜਰ ਨੇ ਹੋਣਾ, ਤੇਰੇ ਨਹੀਂ ਕੋਈ ਕੰਜਰ ਆ ਕੇ ਖੜਦਾ। ਸਾਡੇ ਦਾ ਸੁੱਖ ਮੰਨ ਲੈ, ਸਾਡੇ ਤਾਂ ਆ ਜਾਣਗੇ ਹੈ।
ਆ ਪਾਣੀ ਵੀ ਗਰਮ ਲਿਆਦਾ।
ਇਹੋ ਜਿਹੇ ਨੂੰ ਕਿਹੜਾ ਨਿਕਲੀਆਂ ਉਦਲੀਆਂ ਨੂੰ ਕਿਹੜਾ ਕੋਈ ਸੰਗ ਸ਼ਰਮ ਹੁੰਦੀ ਆ।
ਹੋਰ ਮੈਂ ਤੈਨੂੰ
ਹਾਂ
ਨਾ ਹੋਰ ਮੈਂ ਤੈਨੂੰ ਕੋਕਾ ਕੋਲਾ ਜਿਹੜਾ ਤੇਰੀ ਆਏ ਨੇ ਲਿਆ ਕੇ ਰੱਖਿਆ ਨਾ ਭੂਆ ਨੇ ਠੰਡਾ ਫਰਿੱਜ 'ਚ, ਉਹ ਲਿਆ ਜਾ ਚੱਕ ਕੇ। ਕੰਜੂਸ ਤਾਂ ਇੰਨੀ ਹੈਗੀ, ਦੋ ਰੁਪਏ ਦਾ ਖਰਚ ਕੇ ਰਾਜੀ ਨਹੀਂ ਹੈਗੀ।
ਇੰਨਾ ਨਹੀਂ ਬੋਲਣਾ ਚਾਹੀਦਾ ਭਾਬੀ ਜਿੰਨਾ ਤੂੰ ਬੋਲਦੀ ਆ।
ਹੂੰ
ਆਪਦੀ ਇਹਨੂੰ ਭੂਆ ਨੂੰ ਸਮਝਾ ਕੇ ਰੱਖਿਆ ਕਰ, ਮੇਰੇ ਨਾਲ ਜ਼ਿਆਦਾ ਜ਼ਬਾਨ ਨਾ ਬੋਲਦੀ ਹੋਰ ਕੀ।
ਤੂੰ ਕੱਲ ਤਾਂ ਆਈ ਆ, ਤੂੰ ਅੱਜ ਇੰਨਾ ਬੋਲਦੀ ਆ।
ਬੇ ਅੱਜ ਹੀ ਆਈ ਆ, ਅੱਜ ਹੀ ਆਈ ਆ।
ਬੋਲਿਆ ਕਿਉਂ ਨਾ, ਮੇਰੇ ਭਰਾਵਾਂ ਨੂੰ ਫਿਰਦੀ ਆ, ਇੰਨਾ
ਅੱਜ ਹੀ ਆਈ ਆ।
ਉਹਨੂੰ ਤਾਂ ਭਾਈ ਘਰੋਂ ਗਏ ਨੂੰ ਪੰਦਰਾਂ ਦਿਨ ਹੋ ਗਏ ਮੁੰਡੇ ਨੂੰ ਤਾਂ।
ਕੁ ਬੋਲਦੀ ਆ ਮੈਨੂੰ।
ਅੱਛਾ,
ਮੈਨੂੰ ਤਾਂ ਆਏ ਸੀ ਵੀ ਚੱਲ ਐਤਕੀ ਐਤਵਾਰ ਨੂੰ ਨਹੀਂ ਆਇਆ ਵੀ ਚੱਲ ਆ ਲੈ
ਆ ਦੇਖ ਲਾ, ਆ ਦੇਖ ਲੈ ਛੋਟੇ ਦੀ ਕਰਤੂਤ ਖੰਡਿਆਈ।
ਨਾ ਆਹ ਜਿਹੜਾ ਲੈ ਕੇ ਆਏ ਇਹ,
ਹਾਂ ਆ ਛੋਟੇ ਨੇ ਲਿਆਂਦੀ ਆ ਕਰਤੂਤ ਖੰਡਿਆਤੀ ਇਹਨੇ।
ਆਹ ਵਾਹ ਸੰਧਾਰਾ ਲੈ ਆ।
ਉਹ ਮੈਨੂੰ ਦੱਸਤਾ ਸੀ ਇੱਧਰ ਲੋਕ ਪੁੱਛੀ ਜਾਂਦੇ ਸੀਗੇ, ਨਾਲੇ ਹੱਸਦੇ ਸੀਗੇ ਦੇਖ ਦੇਖ।
ਨਾ, ਲੋਕਾਂ ਨੂੰ ਤਾਂ ਤਮਾਸ਼ਾ ਤੇ ਆ ਗਿਆ।
ਇਹੀ ਤਾਂ ਹੁੰਦਾ ਪੁੱਤ, ਇਹੀ ਕਹਿੰਦੇ ਹੁੰਦੇ ਆ ਵੀ ਮਾਪਿਆਂ ਦੀ ਰਜ਼ਾ ਨਾਲ ਉਹ ਹੋਵੇ ਤਾਂ ਆਲਾ ਸੋਭਾ ਕਰਦਾ, ਨਹੀਂ ਆਲਾ ਮਸਕਰੀਆਂ ਹੱਸਦਾਗਾ।
ਲੋਕ ਤਾਂ ਕਹਿੰਦੇ ਉਦੋਂ ਪੜਨ ਲੱਗਦਾ ਇਹਨੂੰ, ਵਧੀਆ ਚੰਬਲ ਗਿਆ ਹੁਣ।
ਚਲ ਸੁਣ ਮੇਰੀ ਮਾਂ ਗੱਲ, ਮੈਂ ਤਾਂ ਬਲੱਡ ਉਹਦੇ ਚ ਬੋਲ ਗਈ ਜਿਹੜਾ ਕੁਝ ਬੋਲਣਾ ਸੀ, ਹੁਣ ਮੈਂ ਪਛਤਾਉਣੀ ਆ। ਹੈਂ, ਹੁਣ ਇਹ ਵੀ ਆਪਣੇ ਪੁੱਤ ਦੀ ਮਾਰੀ ਵੀ ਆਪਦੇ ਮਾਂ ਪਿਓ ਨੂੰ ਸਿੱਟ ਕੇ ਆਈਏ ਭੈਣਾਂ ਭਾਈਆਂ ਨੂੰ, ਆਪਾਂ ਨੂੰ ਤਾਂ ਹੁਣ ਫੇਰ ਲਵੇ ਲਾਉਣੀ ਪਊਗੀ।
ਉਹੀ ਤਾਂ ਮੈਂ ਕਹਿੰਦੀ ਸੀ ਪੁੱਤ ਵੀ ਥੋੜਾ ਬੋਲ, ਕੋਈ ਨਾ। ਮੈਂ ਗੱਲ ਸੁਣ ਲੈ ਮੇਰੀ, ਆ ਵਿਆਹ ਜਾਊਗਾ ਹੁਣ।
ਸੁਣਾ ਦਾਦੀ।
ਇਹਨੂੰ ਕਿਹਨੇ ਕੁੜੀ ਦੇਣੀ ਆ? ਅਗਲੇ ਕਹਿਣਗੇ ਛੋਟ ਵਿੱਚ, ਹਾਂ ਅਗਲੇ ਕਹਿਣਗੇ ਵੱਡੇ 'ਚ ਕੋਈ ਘਾਟ ਹੋਊਗੀ।
ਹਾਂ, ਆ ਪਹਿਲਾਂ ਇਹਨੇ ਚੰਦ ਚੜਾਤਾ। ਹਾਂ,
ਹੈ
ਉਹ ਤਾਂ ਮੈਨੂੰ ਆਉਂਦੇ ਨਹੀਂ ਕਹੀ ਜਾਂਦੇ ਸੀ, ਕਹਿੰਦੇ ਤੇਰਾ ਤਾਂ ਵਿਆਹ ਹਲੇ ਹੋਇਆ ਨਹੀਂ, ਇਹਨੇ ਪਹਿਲਾਂ ਚੰਦ ਚੜਾਤਾ।
ਗੱਲ ਸੁਣ ਮੇਰੀ, ਗੱਲ ਸੁਣ ਲੈ। ਨਾਲੇ ਕੱਲ ਨੂੰ ਕੁੜੀ ਕੋਲੇ ਜਾ ਕੇ ਆ ਚੰਡੀਗੜ੍ਹ, ਮਾੜਾ ਮੋਟਾ ਉਹਦੇ ਮਗਰ ਵੀ ਜਾਇਆ ਕਰੋ। ਤੈਨੂੰ ਮੈਂ ਦੱਸਾਂ, ਹਾਲਾਤ ਮਾੜੇ ਹੋ ਗਏ ਹੁਣ ਤਾਂ, ਆਪਦੇ ਘਰੇ ਹੋ ਗਿਆ ਸਾਰਾ ਕੁਛ।
ਹੁਣ ਤੂੰ ਨਾ ਇਹ ਕੁਛ ਕਰਦੀ।
ਹਾਂ,
ਉਹ ਕੋਈ ਨਾ,
ਹੂੰ।
ਮੈਂ ਤਾਂ ਪੁੱਤ ਕੁੜੀ ਨੂੰ ਵੀ ਕਿਹਾ ਗਾ।
ਕੋਈ ਨਾ ਕਿਤਾ ਪਹਿਲਾਂ ਹੀ ਐ ਹੋਈਆਂ ਪਈਆਂ ਦੇ ਲਾ ਵੀ ਬਿਮਾਰ ਪਈ ਐ, ਇਹ ਵੀ ਬਿਮਾਰ ਕਰਤੀ।
ਹਾਂ,
ਉਹ ਹੁਣ ਤਾਂ ਉਹਨੂੰ ਸੋਚਣਾ ਚਾਹੀਦਾ ਸੀ, ਨਾਲੇ ਉਹਨੂੰ ਤਾਂ ਡਰ ਹੀ ਨਹੀਂ ਰਿਹਾ ਕਿਸੇ ਦਾ।
ਹਾਂ
ਚੱਲ ਆ ਚੱਕ।
ਚੱਲ ਆ ਨੀ ਉਰੇ, ਗੱਲ ਸੁਣ ਮੇਰੀ ਹੁਣ, ਇੱਧਰ ਆ,
ਪਿੰਡ 'ਚ ਕੀ ਮੂੰਹ ਦਿਖਾਵਾਂਗੇ? ਪਿੰਡ 'ਚ ਨਾ ਤਾਂ ਇਹ ਜਾਣ ਜੋਗੀ ਰਹੀ ਆ, ਨਾ ਇਹ ਜਾਣ ਜੋਗੀ ਰਹੀ ਆ।
ਜਾਣ ਜੋਗਾ ਤਾਂ ਹੁਣ ਕੋਈ ਵੀ ਨਹੀਂ ਰਿਹਾ।
ਹੁਣ ਕੀ ਰਹਿ ਗਿਆ ਨੀ?
ਇੱਧਰ ਆ, ਗੱਲ ਸੁਣ ਮੇਰੀ ਹੁਣ।
ਮੈਂ ਹੁਣ ਜਿਹੜਾ ਕੁਛ ਮੈਥੋਂ ਬੋਲਣਾ ਗਿਆ ਸੀ ਭਾਈ, ਬਲੱਡ ਵਧੇ ਚ ਮੈਥੋਂ ਗਿਆ ਬੋਲਿਆ। ਹੁਣ ਆਪਦਾ ਘਰ ਆ, ਆਪਦੇ ਘਰ ਨੂੰ ਸਾਂਭ। ਇਹ ਨਾ ਹੋਵੇ ਇੱਥੇ ਤੀਜੇ ਦਿਨ ਚੱਕ ਕੇ ਝੱਗਾ ਚੁਣੀ ਤੁਰੀ ਫਿਰਦੇ ਰਹਿ ਕਰੀ। ਮੈਥੋਂ ਪੁੱਛੇ ਬਿਨਾ ਪਿੰਡ 'ਚ ਕਿਸੇ ਦੇ ਘਰੇ ਨਹੀਂ ਵੜਨਾ, ਠੀਕ ਆ? ਆਪਦਾ ਹੁਣ ਇੱਥੇ ਆਈ ਆ, ਘਰ ਦੀ ਨੂੰਹ ਧੀ ਬਣੀ ਆ, ਨੂੰਹ ਧੀ ਬਣ ਕੇ ਰਹੀ, ਠੀਕ ਆ?
ਠੀਕ
ਨਾਲੇ ਆ ਨਹੀਂ ਚੱਲਣਾ ਹੈਗਾ ਆ ਸਾਡੇ ਬਣਾ।
ਆਹੇ ਜੇ ਨਹੀਂ ਪਾਉਣ ਦੇਣੇ ਹੈਗੇ ਮੈਂ, ਸਿੱਧੇ ਸਾਦੇ ਪੰਜਾਬੀ ਸੂਟ ਪਾ, ਠੀਕ ਆ?
ਹਾਂ,
ਜੇ ਨੂੰਹ ਬਣੀ ਆ, ਨੂੰਹ ਬਣੀ ਆ ਮੇਰੀ, ਨੂੰਹ ਬਣ ਕੇ ਦਿਖਾ।
ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ।
ਠੀਕ ਆ, ਨਹੀਂ ਪਾਉਂਦੀ ਇਹ ਜਿਹੇ ਕੱਪੜੇ, ਬਦਲ ਲੂੰਗੀ, ਸੂਟ ਪਾ ਲੂੰਗੀ ਕੋਈ।
ਹਾਂ, ਠੀਕ ਆ? ਸਾ- ਅਸੀਂ ਹੈਗੇ ਖਾਨਦਾਨੀ ਬੰਦੇ, ਠੀਕ ਆ? ਅੱਜ ਤੋਂ ਇਹਨੂੰ ਐ ਕਰ ਮੁੰਡਿਆ, ਜਾਏਗਾ ਨਾ ਉੱਥੋਂ ਆਹ ਲਿਆ ਦੀਆਂ ਪ੍ਰੈਸ ਦੇ ਪੰਜਾਬੀ ਸੂਟ ਉੱਥੋਂ।
ਦੋ ਤਿੰਨ ਸੂਟ ਲਿਆ ਦੇ ਪੁੱਤ ਪੰਜਾਬੀ
ਨਾਲੇ ਸਰ ਤੇ ਚੁੰਨੀ ਲੈ ਕੇ ਰੱਖਿਆ ਕਰ।
ਕੋਈ ਨਾ, ਲੈ ਆਉਂਗੀ ਮੈਂ।
ਆ ਚੱਕ ਦਿੱਤੀ ਇਹ ਸਮਾਨ।
ਆ ਚੱਕ ਕੇ ਲੈ ਜਾ।
ਆ ਚੱਕ ਸਾਂਭ ਦੇ, ਆਪਦਾ ਘਰ ਆ, ਹੁਣ ਇਹਨੂੰ ਸਾਂਭ ਚਾਹੇ ਵਿਗਾੜ।
ਕੋਈ ਗੱਲ ਨੀ ਮਾਂ, ਜਿਹੜਾ ਮੇਰੇ ਤੋਂ ਵੀ ਕੁਝ ਬੋਲਿਆ ਗਿਆ ਗੁੱਸੇ 'ਚ ਨਾ, ਮੈਨੂੰ ਵੀ ਆਪਦੀ ਧੀ ਸਮਝ ਕੇ ਮਾਫ ਕਰ ਦਿਓ। ਪਰ ਮੈਂ ਬੋਲਣਾ ਨਹੀਂ ਸੀਗੀ, ਮੇਰਾ ਵੀ ਨਾ ਮਨ ਭਟਕ ਗਿਆ ਸੀ ਦੇਖ ਕੇ ਵੀ ਕਰਨ ਤਾਂ ਮੈਨੂੰ ਕਹਿੰਦਾ ਸੀ ਮੇਰੀ ਮਾਂ ਬਲਾਈ ਚੰਗੀ ਹੈ, ਬਲਾਈ ਚੰਗੀ ਹੈ, ਤੈਨੂੰ ਵਧੀਆ ਖੁਸ਼ ਰੱਖੂਗੀ, ਪਰ ਮੈਨੂੰ
ਹੂੰ। ਪੁੱਤ ਧੀਏ, ਮਾਂ ਪਿਓ ਦੇ ਵੀ ਚਾਅ ਲਾਡ ਹੁੰਦੇ ਨੇ, ਠੀਕ ਹੈ? ਜਿਵੇਂ ਸਾਡਾ ਸੀ ਚਾਅ ਲਾਡ ਵੀ ਮੈਂ ਪੁੱਤ ਨੂੰ ਵਿਆਹੁੰਦੀ, ਪਾਣੀ ਵਾਰ ਕੇ ਪੀਂਦੀ, ਤੇਰੇ ਮਾਂ ਪਿਓ ਦੇ ਵੀ ਚਾਅ ਲਾਡ ਹੋਣਗੇ ਵੀ ਅਸੀਂ ਆਪਦੇ ਹੱਥੀਂ ਧੀ ਦੇ ਕਾਰਜ ਸਵਾਰਦੇ। ਹੁਣ ਤੈਨੂੰ ਐ ਪਤਾ ਵੀ ਉਹਨਾਂ ਦਾ ਮਗਰੋਂ ਰੋ ਰੋ ਕੇ ਕੀ ਹਾਲ ਹੁੰਦਾ ਹੋਊਗਾ, ਕਿਵੇਂ ਉਹ ਪਿੰਡ 'ਚ ਨੱਕ ਕੱਢ ਕੇ ਤੁਰਨਗੇ, ਕਿਵੇਂ ਤੇਰੇ ਹੈਂ।
ਕਿੱਥੇ ਪਿੰਡ 'ਚ ਕਿੱਥੇ ਨਿਕਲਣੀ, ਉਹ ਤਾਂ ਅੰਦਰ ਨਹੀਂ ਨਿਕਲਦੇ ਹੋਣੇ ਬਸਰਮੀ ਦੇ ਮਾਰੇ।
ਹਾਂ ਹਾਂ, ਬੇਸ਼ਰਮੀ ਦੇ ਮਾਰੇ।
ਪਰ
ਹਾਂ,
ਹਾਂ
ਪਰ ਮੇਰੀ ਗੱਲ ਸੁਣ ਮਾਂ।
ਤੇ ਪਰ ਭਾਈ ਕਿਸੇ ਨੂੰ ਫੋਨ ਫਾਨ ਕਰਕੇ ਦੱਸ ਦੇ ਵੀ ਮੈਂ ਆ ਟਿਕਾਣੇ ਤੇ ਬੈਠੀ ਆਂਗੀ, ਹੋਰ ਨਾ ਕੋਈ ਆਪਦਾ ਮੂੰਹ ਸਿਰ ਕਾਲਾ ਕਰ ਲੈਣ ਤੇਰੇ ਮਾਂ ਪਿਓ ਬੇਸ਼ਰਮੀ ਦੇ ਮਾਰੇ।
ਹਾਂ, ਬੇਸ਼ਰਮੀ ਦੇ ਮਾਰੇ ਕਿਤੇ ਕੁਝ ਖਾ ਕੇ ਮਰ ਜਾਣ।
ਹਾਂ
ਉਹਨਾਂ ਨੂੰ ਕਰਦੇ ਫੋਨ ਇੱਥੋਂ, ਠੀਕ ਆ ਭਾਈ?
ਹਾਂ,
ਕੋਈ ਨਾ ਮਾਂ, ਕਰ
ਕੋਈ ਨਾ, ਆਪਾਂ ਤੈਨੂੰ ਸੱਦ ਆਵਾਂਗੇ, ਦੁਬਾਰੇ ਨੰਦ ਕਰਾ ਕੇ ਲਿਆਵਾਂਗੇ ਭਾਈ।
ਹਾਂ, ਕੋਈ ਇੱਥੇ ਤੁਹਾਡਾ ਕਾਰਜ ਵਿਹਾਰ ਕਰਾ ਦਾਂਗੇ। ਹਾਂ।
ਆ ਲੈ ਹੁਣ ਤੂੰ ਕੇਰਾ ਘਰੇ ਵਗ ਜੀ।
ਕੋਈ ਨਾ, ਮੈਂ ਫੋਨ ਕਰਕੇ ਦੇਖਦੀ ਹਾਂ ਉਹਨੂੰ।
ਠੀਕ ਆ ਪੁੱਤ ਮੇਰੀ ਜੈ।
ਹਾਂ, ਠੀਕ ਆ, ਠੀਕ ਆ।
ਹੂੰ।
ਹਾਂ, ਫਿਰ ਹੁਣ ਵੀਰੇ ਕੰਮ ਆਏ ਸਮੇਟਣੇ ਪੈਂਦੇ ਨੇ।
ਨਾਲੇ ਭੂਆ ਚਾਰ ਬੰਦੇ ਬੁਲਾ ਕੇ ਗਾਂਹ ਗੁਆਂਢ ਬੁਲਾ ਕੇ ਪਕੌੜੇ ਖਵਾ ਦਾਂਗੇ ਹਨਾ, ਪਾਰਟੀ ਕਰ ਦਾਂਗੇ, ਪਕੌੜੇ ਖਵਾ ਦਾਂਗੇ, ਗੁਲਾਬ ਜਾਮਣਾ ਕਰ ਲਾਂਗੇ, ਬਸ ਇਹ ਇਹਨਾਂ ਲਈ।
ਹੋਰ ਪਾਰਟੀ ਕਰ ਦਾਂਗੇ। ਹੋਰ ਨਾਲੇ ਭਾਈ ਉਹਨਾਂ ਦਾ ਕੀ ਪਤਾ ਅਗਲੇ ਗੁੱਸੇ 'ਚ ਮੁੰਡਾ ਕਿਤੇ ਕੱਲਾ ਘੇਰ ਕੇ ਰਾਹ 'ਚ ਲੱਤਾਂ ਬਾਹਾਂ ਤੋੜ ਦੇਣ, ਜਾਨੋਂ ਹੀ ਮੁਕਾ ਦਿੰਦੇ ਨੇ ਅਗਲੇ, ਜੇ
ਹਾਂ,
ਹੋਰ
ਅਣਖਾਂ ਵਾਲੇ ਹੁੰਦੇ ਨੇ ਜਿਹੜੇ।
ਆਲੇ ਖਾਣੇ ਹੁੰਦੇ ਆ, ਸਹੀ ਗੱਲ।
ਕਿਉਂ ਆਪਾਂ ਮੁੰਡਾ ਮਰਵਾਉਣਾ?
ਹਾਂ, ਕੋਈ ਨਾ, ਇਹਨਾਂ ਤੋਂ ਮਾਫੀ ਮੰਗਾ ਲਾਂਗੇ, ਉਹਨਾਂ ਨੂੰ
ਆ ਥੋੜੇ ਜਿਹੇ ਦਿਨ ਹੋਏ ਆ,
ਚੱਲ ਚੰਗਾ, ਤੂੰ ਬੈਠ ਇੱਥੇ, ਮੈਂ ਚਾਹ ਧਰਦੀ ਆ।
ਕਹਾਂਗੇ ਮਾਫ ਕਰ ਦੋ ਇਹਨਾਂ ਨੂੰ।
ਆ ਥੋੜੇ ਜਿਹੇ ਦਿਨ ਹੋਏ ਆ ਪੁੱਤ, ਆ ਸਾਡੇ ਗੁਆਂਢ ਪਿੰਡ
ਉਹ ਚੱਲ ਚਾਹ ਬਣਾ ਲਾ ਤੂੰ ਜਾ ਕੇ।
ਹਾਂ।
ਗੱਲ ਤਾਂ ਪਹਿਲਾਂ ਦੀ ਸੀ ਤੇ ਤਿੰਨ ਮੁੰਡੇ ਵੱਢ ਤੇ ਕਹਿੰਦੇ ਐਕਸੀਡੈਂਟ ਹੋ ਗਿਆ, ਕਹਿੰਦੇ ਰੂਪ ਦੇ ਤਾਂ ਐਕਸੀਡੈਂਟ ਦਾ।
ਅੱਛਾ।
ਪਹਿਲਾਂ ਕਿਸੇ ਦੀ ਕੁੜੀ ਕੰਨ ਤੇ ਆਏ।
ਉਸ ਜਿਹੜੇ ਜਿਹੜੇ ਗੱਡੀ ਵਾਲੇ।